ਜਿਵੇਂ ਇਕੱਲੇ ਸੋਫੇ ਦੀ ਗੱਲ ਕਰੀਏ, ਅਸੀਂ ਚਾਲੀ ਹਜ਼ਾਰ ਦਾ ਸੋਫਾ ਸੇਲ ਕਰਦੇ ਹਾਂ, ਨੌਂ ਸੀਟਡ ਕਿੰਗ ਚੇਅਰਾਂ ਵਾਲਾ।
ਅੱਛਾ ਜੀ, ਆਹਾ ਜੀ।
ਹਾਂਜੀ ਹਾਂਜੀ, ਕਿੰਗ ਚੇਅਰ।
ਲਓ ਜੀ, ਪਿੱਤਲ ਵਾਲਾ ਪੈਕੇਜ ਆ ਗਿਆ ਬਾਈ ਦਾ। ਅੱਛਾ, ਇਹ ਚ ਬਾਈ ਲੱਕੜ ਕਿਹੜੀ ਲੱਗੀ ਹੋਈ ਹੈ ਇਹਦੇ ਚ?
ਇਹ ਵੀ ਸਾਰੀ ਟਾਹਲੀ ਦੀ ਲੱਕੜ ਹੈ, ਸਾਰੀ ਪੀਯੂ ਪਾਲਚ ਕੀਤੀ ਹੋਈ ਹੈ।
ਟਾਹਲੀ ਦੀ ਲੱਕੜ ਆ। ਅੱਛਾ ਜੀ,
ਇਹਦੇ ਵਿੱਚ ਤੁਸੀਂ ਹੁਣ ਲਾ ਕੇ ਚਲੋ ਸਾਡਾ ਬੈੱਡ ਆ ਗਿਆ, ਸਮਝ ਗਏ।
ਨੇੜਿਓਂ।
ਇਹ ਸਾਰਾ ਸਾਗਵਾਨ ਦੇ ਵਿੱਚ ਆ ਗਿਆ ਵੀਰੇ।
ਅੱਛਾ ਜੀ,
ਸਨੇ ਇਹਦੇ ਆਪਾਂ ਤੁਹਾਨੂੰ ਟੇਬਲ ਸ਼ੀਸ਼ਾ ਦੇਵਾਂਗੇ, ਟੇਬਲ ਵੀ ਇਹਦੇ ਨਾਲ ਲੱਗੂਗਾ ਤੇ ਸ਼ੀਸ਼ਾ ਵੀ ਨਾਲ ਲੱਗੂ।
ਹੂੰ,
ਇਹ ਸਾਡਾ ਜਿਹੜਾ ਮੰਨ ਕੇ ਚਲੋ ਸਾਰਾ ਸੈੱਟ ਹੈ,
ਕਿਆ ਹੀ ਬਾਤ ਹੈ ਯਾਰ ਬਾਈ। ਇਹ ਨੱਬੇ ਹਜ਼ਾਰ ਦਾ ਸੈੱਟ ਆ, ਉਹ ਨਾਲ ਬੈਠਣ ਵਾਸਤੇ ਆ ਵੀ। ਇਹ ਕਿੰਨੇ ਸੀਟਰ ਬਣ ਜਾਂਦਾ ਬਾਈ ਮਿਲਾ ਕੇ ਸਾਰਾ ਇਹ?
ਸਾਰਾ ਇਹ ਸਾਰਾ ਸੈੱਟ ਮੰਨ ਕੇ ਚਲੋ ਨੱਬੇ ਹਜ਼ਾਰ ਦਾ, ਨੌ ਸੀਟਾਂ ਵਾਲਾ ਸੋਫਾ ਦਸ ਬਾਹਰੋਂ ਜਿਵੇਂ ਮੰਨ ਕੇ ਚਲੋ ਸਾਰੀ ਸੱਤ ਬਾਈ ਛੇ ਦੀ ਸੀ ਐਨ ਸੀ ਕਟਿੰਗ ਕੀਤੀ ਹੋਈ ਹੈ, ਹੈਵੀ ਪਾਰਟੀਕਲ ਬੋਰਡ ਦੇ ਵਿੱਚ ਬਣੀ ਹੋਈ ਹੈ।
ਅੱਛਾ ਜੀ,
ਡੂੰਗੀ ਵੀ ਆ, ਮੈਂ ਤੁਹਾਨੂੰ ਦੱਸਦਾ,
ਡਾਈਨਿੰਗ ਟੇਬਲ ਦਾ ਸੈੱਟ ਜਿਹੜਾ ਛੇ ਸੀਟਾਂ ਵਾਲਾ ਮੰਗਾ ਸਕਦੇ ਹੋ, ਡਿਲੀਵਰੀ ਦੇ ਕੋਈ ਚਾਰਜ ਨਹੀਂ ਲੱਗਣਗੇ ਬਾਈ ਜੀ, ਜਿੰਨੇ ਮਰਜ਼ੀ ਆਰਡਰ ਆ ਜਾਣ ਮਿਲ ਜੂ।
ਮਿਲ ਜੂਗਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ ਜੀ। ਤੇ ਆਪਾਂ ਆਏ ਹਾਂ ਬਰਨਾਲੇ ਸ਼ਹਿਰ ਦੇ ਵਿੱਚ ਤੇ ਇਸ ਟਾਈਮ ਖੜੇ ਹਾਂ ਜੀ ਬਰਨਾਲਾ ਵੁੱਡ ਵਾਲਿਆਂ ਦੇ ਸ਼ੋਰੂਮ ਦੇ ਵਿੱਚ। ਫਰਨੀਚਰ ਦਾ ਸ਼ੋਰੂਮ ਹੈ ਜੀ, ਦਿਖਾਓ ਸਾਰਾ ਜੀ। ਇੱਥੇ ਤੁਹਾਨੂੰ ਸੋਫੇ, ਬੈੱਡ, ਅਲਮੀਰਾ ਯਾਨੀ ਕਿ ਅਲਮਾਰੀਆਂ, ਡਾਈਨਿੰਗ ਟੇਬਲ ਸਾਰਾ ਕੁਝ ਮਿਲ ਜੂਗਾ ਇੱਕ ਛੱਤ ਹੇਠ ਥੱਲੋਂ, ਤੇ ਰੇਟ ਵੀ ਬਾਈਆਂ ਦੇ ਬਿਲਕੁਲ ਜੈਨੂਅਨ। ਤੇ ਗੱਲਬਾਤ ਕਰਦੇ ਆ ਭਾਈ ਸਾਹਿਬ ਨਾਲ ਤੇ ਫਿਰ ਸਾਰਾ ਸਮਾਨ ਤੁਹਾਨੂੰ ਵਿਖਾਉਂਦੇ ਆ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਹੀ ਵਧੀਆ।
ਵਧੀਆ ਚਾਹੀਦਾ। ਅੱਛਾ ਭਾਜੀ, ਬਹੁਤ ਮੈਂ ਤੁਹਾਡੀਆਂ ਵੀਡੀਓਜ਼ ਦੇਖੀਆਂ ਤੇ ਬਹੁਤ ਨਾਮ ਸੁਣਿਆ ਬਰਨਾਲਾ ਵੁੱਡਸ, ਬਰਨਾਲਾ ਵੁੱਡਸ ਹੋਈ ਪਈ ਇਸ ਟਾਈਮ ਜੀ, ਤੇ ਸਮਾਨ ਵੀ ਹੋਊਗਾ ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਵਧੀਆ ਹੀ। ਵਧੀਆ, ਹਾਂਜੀ ਵਧੀਆ ਹੋਊਗਾ।
ਸੋ ਇਸ ਕਰਕੇ ਮੈਂ ਕਹਿੰਦਾ ਵੀ ਸਭ ਤੋਂ ਪਹਿਲਾਂ ਆਪਾਂ ਨੂੰ ਤੁਸੀਂ ਜਿਹੜਾ ਤੁਹਾਡਾ ਸਭ ਤੋਂ ਮੋਸਟ ਸੈਲਿੰਗ ਆਈਟਮ ਆ ਉਹਦੇ ਤੇ ਇੱਕ ਵਾਰੀ ਝਾਤ ਮਾਰੋ ਜੀ ਆਪਣੀ ਆਡੀਅੰਸ ਨੂੰ ਸਾਰੀ ਨੂੰ।
ਹਾਂਜੀ ਮੈਂ ਤੁਹਾਡੀ ਜਿਹੜਾ ਸਾਡਾ ਮੰਨ ਕੇ ਚਲੋ ਮੋਸਟ ਸੈਲਿੰਗ ਆਈਟਮ ਆ, ਕਿੰਗ ਚੇਅਰਾਂ ਵਾਲਾ ਸੋਫਾ ਸੈੱਟ ਆ ਜਾਂਦਾ ਅੱਜ ਦੀ ਡੇਟ ਦੇ ਵਿੱਚ ਇਹ ਵਾਲਾ।
ਅੱਛਾ ਜੀ, ਆਹ ਵਾਲਾ ਲਓ ਜੀ, ਦਿਖਾਓ ਜੀ।
ਇਹ ਇਹਨੂੰ ਕੀ ਹੈ, ਹਰ ਇੱਕ ਕਸਟਮਰ ਇਹਨੂੰ ਸਿਲੈਕਟ ਵੀ ਕਰਦਾ ਹੈ, ਇਹ ਰੀਜ਼ਨੇਬਲ ਵੀ ਬਹੁਤ ਆ ਜਾਂਦਾ।
ਹੂੰ, ਅੱਛਾ ਜੀ,
ਇੱਕ ਤਾਂ ਅਸੀਂ ਇਹਦੇ ਨਾਲ ਪੈਕੇਜ ਤਿਆਰ ਕੀਤਾ ਹੋਇਆ, ਇੱਕ ਅਸੀਂ ਇਕੱਲਾ ਸੋਫਾ ਵੀ ਸੇਲ ਕਰਦੇ ਹਾਂ। ਜਿਵੇਂ ਇਕੱਲੇ ਸੋਫੇ ਦੀ ਗੱਲ ਕਰੀਏ, ਅਸੀਂ ਚਾਲੀ ਹਜ਼ਾਰ ਦਾ ਸੋਫਾ ਸੇਲ ਕਰਦੇ ਹਾਂ, ਨੌਂ ਸੀਟਡ ਕਿੰਗ ਚੇਅਰਾਂ ਵਾਲਾ।
ਅੱਛਾ ਜੀ, ਆਹਾ ਜੀ।
ਹਾਂਜੀ ਹਾਂਜੀ, ਕਿੰਗ ਚੇਅਰਾਂ ਦੇ ਉੱਤੇ ਨਾਲ ਨੇ ਜੀ।
ਲਓ ਜੀ, ਦਿਖਾਓ ਕੋਲੋਂ ਲਿਆ ਕੇ। ਇਹ ਬਾਈ ਜਿਹੜਾ ਇਹਦੇ ਉੱਪਰ ਫੈਬਰਿਕ ਲੱਗਾ ਹੋਇਆ ਇਹ ਕਿੱਦਾਂ?
ਹਾਂਜੀ, ਇਹ ਲੈਦਰ ਸਵੈਟ ਫੈਬਰਿਕ ਹੈ, ਨਾ ਇਹ ਲੈਦਰ ਹੈ ਨਾ ਰੈਕਸ਼ਨ ਹੈ, ਇਹ ਲੈਦਰ ਸਵੈਟ ਫੈਬਰਿਕ ਹੈ।
ਅੱਛਾ,
ਗਿੱਲਾ ਸੁੱਕਾ ਕੱਪੜਾ ਮਾਰ ਕੇ ਇਹਨੂੰ ਸਾਫ਼ ਕਰ ਸਕਦੇ ਹਾਂ, ਨਾ ਇਹ ਤੇ ਤਰੇੜਾ ਪੈਣ ਨੇ ਫਟੇ ਕਰੇ।
ਸਾਫ਼ ਕਰ ਸਕਦੇ ਆ। ਆਹੀ ਗੱਲ ਬਾਈ ਮੈਂ ਪੁੱਛਣੀ ਸੀਗੀ ਵੀ ਜਦੋਂ ਆਪਾਂ ਲੈ ਲੈਂਦੇ ਆ ਨਾ, ਜਦੋਂ ਸਾਲ ਕੁ ਲੰਘਦਾ ਤਾਂ ਤੇੜਾਂ ਪੈ ਜਾਂਦੀਆਂ ਨੇ ਹਨਾ, ਦਰਾਰਾਂ ਜੀਆਂ।
ਹਾਂਜੀ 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 ਹਾਂਜੀ। ਨਹੀਂ ਨਹੀਂ, ਇਹਦੇ ਇਹ ਤੇ ਨਹੀਂ ਦਿੱਕਤ ਆਉਂਦੀ, ਇਹ ਕੱਪੜਾ ਹੀ ਹੈ। ਇਹ ਲੁੱਕ ਲਾਈਕ ਲੈਦਰ ਹੁੰਦਾ ਗਾ, ਪਰ ਹੁੰਦਾ ਕੱਪੜਾ ਹੀ ਹੈ ਜੀ।
ਓਕੇ, ਠੀਕ ਹੈ। ਇਹ ਕਿੰਨੇ ਸੀਟਰ ਹੋ ਗਿਆ ਬਾਈ?
ਇਹ ਨੌਂ ਸੀਟਰ ਸੋਫਾ, ਕਿੰਗ ਚੇਅਰਾਂ ਇਹਦੇ ਨਾਲ ਨੇ, ਟੇਬਲ ਉੱਤੇ ਸ਼ੀਸ਼ਾ ਤੁਹਾਨੂੰ ਰੱਖ ਕੇ ਦਵਾਂਗੇ।
ਹੂੰ,
ਬਾਕੀ ਇਹ ਰੰਗ ਆ ਗਏ।
ਲਓ ਜੀ, ਆਹ ਕਲਰ ਚਾਰਟ ਆ ਗਿਆ। ਤੁਸੀਂ ਇਹਦੇ ਚੋਂ ਕੋਈ ਵੀ ਕਲਰ ਪਸੰਦ ਕਰਕੇ ਆਪਣੀ ਮਰਜ਼ੀ ਨਾਲ ਅਸੈਂਬਲ ਕਰਵਾ ਸਕਦੇ ਹੋ, ਠੀਕ ਹੈ ਜੀ, ਕਸਟਮਾਈਜ਼ ਕਰਵਾ ਸਕਦੇ ਹੋ।
ਹਾਂਜੀ, ਕਰਵਾ ਸਕਦੇ ਹੋਗੇ।
ਸੋ ਬਾਈ ਇਹਦੇ ਤੇ ਕਹਿੰਦੇ ਵੀ ਅਸੀਂ ਸ਼ੀਸ਼ਾ ਰਖਾ ਕੇ ਦਵਾਂਗੇ, ਠੀਕ ਹੈ ਜੀ।
ਹਾਂਜੀ,
ਤੇ ਬਾਈ ਜੀ ਕੀ ਪ੍ਰਾਈਸ ਦੱਸਿਆ ਸੀ ਇਹਦਾ, ਇੱਕ ਵਾਰੀ ਰਿਪੀਟ ਕਰਿਓ ਜੀ।
ਇਹਦਾ ਚਾਲੀ ਹਜ਼ਾਰ ਦਾ ਸਾਰੇ ਸੈੱਟ ਦਾ ਰੇਟ ਹੈ ਤੇ ਆਲ ਓਵਰ ਪੰਜਾਬ ਡਿਲੀਵਰੀ ਦੀ ਫ੍ਰੀ ਹੈ ਜੀ।
ਲਓ ਜੀ, ਪੂਰੇ ਪੰਜਾਬ 'ਚ ਡਿਲੀਵਰੀ ਹੈਗੀ ਇਹਦੀ ਫ੍ਰੀ। ਕਿੰਗ ਚੇਅਰ ਵਾਲਾ ਸੋਫਾ ਸੈੱਟ ਆ ਤੇ ਚਾਲੀ ਹਜ਼ਾਰ ਰੁਪਿਆ, ਚਾਲੀ ਹਜ਼ਾਰ ਰੁਪਿਆ।
ਚਾਲੀ। ਬਾਕੀ ਬਾਕੀ ਸਾਡੇ ਪੈਕੇਜ ਵਗੈਰਾ ਚੱਲਦੇ ਨੇ, ਤੁਹਾਨੂੰ ਪੈਕੇਜ ਵਗੈਰਾ ਸਮਝਾਉਣਾ।
ਹੂੰ, ਠੀਕ ਹੈ ਜੀ,
ਸਾਡਾ ਜਿਵੇਂ ਇੱਕ ਸੱਤਰ ਹਜ਼ਾਰ ਦਾ ਪੈਕੇਜ ਹੁੰਦਾ, ਇੱਕ ਛਿਆਲੀ ਹਜ਼ਾਰ ਦਾ, ਇੱਕ ਸਾਡਾ ਇੱਕ ਲੱਖ ਪੰਦਰਾਂ ਹਜ਼ਾਰ ਦਾ ਪੈਕੇਜ।
ਓਕੇ।
ਮੈਂ ਵਿਆਹ ਸ਼ਾਦੀਆਂ ਘਰਾਂ ਵਾਸਤੇ ਸਾਡੇ ਪੈਕੇਜ ਬਣਾ ਕੇ ਲਾਏ ਹੋਏ ਨੇ।
ਅੱਛਾ ਜੀ, ਹੂੰ,
ਜਿਹਨੇ ਮੰਨ ਕੇ ਚਲੋ ਇੱਕ ਘੱਟ ਰੇਂਜ ਦੇ ਵਿੱਚ ਸਾਰੇ ਘਰ ਦਾ ਸਮਾਨ ਲੈਣਾ ਤੇ ਵਧੀਆ ਸਮਾਨ ਲੈਣਾ ਗਾ, ਉਹ ਉਹਨਾਂ ਵਾਸਤੇ ਅਸੀਂ ਪੈਕੇਜ ਤਿਆਰ ਕੀਤੇ ਨੇ।
ਅੱਛਾ ਜੀ,
ਜਿਵੇਂ ਮੈਂ ਤੁਹਾਨੂੰ ਪਹਿਲਾਂ ਪੈਕੇਜ ਸੱਤਰ ਹਜ਼ਾਰ ਵਾਲਾ ਪੈਕੇਜ ਨਿਗਾਹ ਮਰਵਾਵਾਂ, ਜਿਵੇਂ ਉਹਦੇ ਉਹਦੇ ਵਿੱਚ ਅਸੀਂ ਆ ਬੈੱਡ ਦਿੰਦੇ ਹੁੰਦੇ ਆ, ਨੌ ਫੁੱਟੀ ਢੂੰ ਵਾਲੇ ਬੈੱਡ ਨੇ, ਹੈਵੀ ਬੈੱਡ ਨੇ, ਦੋਨੋਂ ਪਾਸੇ ਸੈਟੀਆਂ ਲੱਗੀਆਂ ਹੋਈਆਂ ਨੇ।
ਹੂੰ, ਲਓ ਜੀ। ਅੱਛਾ ਜੀ, ਲਓ ਜੀ, ਕਰੋ ਚੈੱਕ। ਆਪ ਇਧਰੋਂ ਦਿਖਾ ਬਈ ਸੈਟੀਆਂ, ਆਹ ਦੇਖੋ ਕੰਮ ਪੂਰਾ ਹੋਇਆ ਪਿਆ। ਆ ਜਾ ਬਈ ਤੂੰ ਦਿਖਾ।
ਕੰਮ ਪੂਰਾ ਓਕੇ ਹੋਇਆ ਪਿਆ, ਸੈਟੀਆਂ ਸੁੱਟੀਆਂ ਲੱਗੀਆਂ ਨੇ। ਤੇ ਬਾਈ ਬੈੱਡ ਜਿਹੜਾ ਆਪਾਂ ਗੱਲ ਕਰੀਏ, ਲੱਕੜ ਕਿਹੜੀ ਰਹੂਗੀ ਜੀ ਇਹ ਲੱਕੜ ਦੀ?
ਇਹ ਸਾਰਾ ਪਲਾਈ ਬੋਰਡ ਦੇ ਵਿੱਚ ਬੈੱਡ ਬਣਿਆ ਹੋਇਆ, ਵਧੀਆ ਸਰਮਾਇਕਾ ਲੱਗਾ, ਸਵਿਚ ਬੋਰਡ ਵੀ ਲੱਗੇ ਹੋਏ ਨੇ, ਨਾਲ ਲਾਈਟਾਂ ਵੀ ਲੱਗੀਆਂ ਹੋਈਆਂ ਨੇ।
ਅੱਛਾ ਜੀ। ਅੱਛਾ, ਇਹ ਸੱਤਰ ਹਜ਼ਾਰ ਵਾਲਾ ਪੈਕੇਜ ਆ।
ਨਾ ਸੱਤਰ ਹਜ਼ਾਰ ਰੁਪਏ ਬੈੱਡ ਆ ਗਏ, ਨਾਲ ਇਹਦੇ ਗੱਦੇ ਆ ਗਏ ਜੀ,
ਹੂੰ ਅੱਛਾ, ਗੱਦੇ ਵੀ ਫ੍ਰੀ ਨੇ ਬਾਈ ਸੱਤਰ ਹਜ਼ਾਰ ਦੇ ਵਿੱਚ। ਹੋਰ ਦੱਸੋ ਵੀਰੇ।
ਨਾਲ ਆਹ ਅਲਮਾਰੀ ਵੀ ਹੈ ਜੀ ਸੱਤ ਬਾਏ ਪੰਜ ਦੀ ਜੀ
ਲਓ ਜੀ, ਆ ਸੱਤ ਬਾਏ ਪੰਜ ਦੀ ਇਸੇ ਸੱਤਰ ਹਜ਼ਾਰ ਦੇ ਵਿੱਚ ਅਲਮਾਰੀ ਵੀ ਮਿਲ ਜੂਗੀ।
ਅਲਮਾਰੀ ਆ। ਰੰਗ ਆ ਡਿਜ਼ਾਈਨ ਦੇਖੋ ਕਿੰਨੇ ਨੇ, ਆਹ ਬੈੱਡ ਦਾ ਡਿਜ਼ਾਈਨ ਆ ਗਿਆ, ਅਲਮਾਰੀ ਦਾ ਡਿਜ਼ਾਈਨ ਆ ਗਿਆ।
ਅੱਛਾ, ਇਹ ਬਾਈ ਆਪਾਂ ਚੇਂਜ ਵੀ ਕਰ ਸਕਦੇ ਹਾਂ ਕਿ ਵੀ ਜਿਹੜੀ ਪਸੰਦ ਅਲਮਾਰੀ?
ਹਾਂ, ਜਿਹੜਾ ਮਰਜੀ, ਮਤਲਬ ਮੌਕੇ ਤੇ ਤੁਹਾਨੂੰ ਨਗ ਪੂਰੇ ਗਿਣਾਤੇ ਕਿ ਕੀ ਕੀ ਨਗ ਨੇ, ਡਿਜ਼ਾਈਨ ਕਸਟਮਰ ਦੀ ਸਰਮਾਇਕਾ ਕਸਟਮਰ ਦੀ ਪਸੰਦ ਦਾ ਲੱਗ ਜਾਏਗਾ ਜੀ।
ਅੱਛਾ ਜੀ। ਹੂੰ ਹੂੰ ਲਓ ਜੀ, ਇਹ ਸੱਤਰ ਹਜ਼ਾਰ ਵਾਲਾ ਪੈਕੇਜ ਤੇ ਇਹਦੇ ਵਿੱਚ ਉਹਦੇ ਵਿੱਚ
ਆ ਇੱਕ ਆਹ ਸੋਫਾ, ਆਹ ਸੋਫਾ ਵੀ ਹੈ ਜੀ, ਉਹਦੇ ਵਿੱਚ ਹੀ ਆਪਣਾ ਸੋਫਾ ਆ ਗਿਆ।
ਲਓ ਜੀ, ਆਹ ਸੱਤਰ ਹਜ਼ਾਰ ਵਾਲੇ ਪੈਕੇਜ ਦੇ ਵਿੱਚ ਆਹ ਸੋਫਾ ਜੀ। ਇਹ ਕਿੰਨੇ ਸੀਟਰ ਹੋ ਗਿਆ ਜੀ ਇਹ?
ਇਹ ਨੌਂ ਸੀਟਰ ਆਪਣਾ ਸੋਫਾ ਸੈੱਟ ਹੈ ਜੀ ਸੱਤਰ ਹਜ਼ਾਰ ਦੇ ਵਿੱਚ ਹੀ।
ਲਓ ਜੀ, ਨੌਂ ਸੀਟਰ ਸੋਫਾ ਸੈੱਟ ਆ ਗਿਆ, ਕਰੋ ਚੈੱਕ।
ਤੇ ਤੇ ਜਿਹੜਾ ਬੰਦਾ ਤੁਹਾਡੀ ਵੀਡੀਓ ਸ਼ੇਅਰ ਸ਼ੇਅਰ ਕਰਕੇ ਆਊਗਾ ਜੀ, ਉਹਨੂੰ ਅਸੀਂ ਚੇਅਰ ਵੀ ਗਿਫਟ ਦੇਵਾਂਗੇ ਜੀ।
ਹੂੰ thank you ਵੀਰ ਜੀ।
ਆਹ
ਆਹ ਨਾਲ ਚੇਅਰ ਤੁਹਾਨੂੰ ਫ੍ਰੀ ਮਿਲ ਜੂਗੀ ਜਿੱਤੇ ਬਾਈ ਜੀ ਬੈਠੇ ਨੇ।
ਆਹ ਵਾਲੀ ਚੇਅਰ,
ਕਰੋ ਚੈੱਕ ਜੀ, ਦਿਖਾਈਏ ਬਾਈ ਜੀ।
ਇਹ ਚੇਅਰ ਵੀ, ਹਾਂਜੀ ਹਾਂ, ਇਹ ਚੇਅਰ ਵੀ ਗਿਫਟ
ਹਾਂ, ਆਹ ਦੇਖੋ ਜੀ, ਆਹ ਚੇਅਰ ਤੁਹਾਨੂੰ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਇਹਦੇ ਨਾਲ ਫ੍ਰੀ ਮਿਲ ਜੂਗੀ ਜੀ।
ਫ੍ਰੀ ਮਿਲ ਜੂਗੀ।
ਚੇਅਰ ਘੈਂਟ ਹੈ, ਕੰਮ ਸਾਰਾ ਘੈਂਟ ਹੈ, ਸਾਰਾ ਫਰਨੀਚਰ ਦਿਖਾਵਾਂਗੇ, ਬਸ ਵਲੌਗ ਐਂਡ ਤੱਕ ਦੇਖਿਓ ਜੀ ਸਾਰਾ ਤੁਸੀਂ। ਅੱਛਾ ਬਾਈ ਜੀ, ਇਹਦੇ ਚ ਕਿੰਨੀਆਂ ਕਿੰਨੀਆਂ ਆਈਟਮਾਂ ਆ ਗਈਆਂ ਹੁਣ ਜੀ?
ਇਹ ਆਪਣ ਇੱਕ ਬੈੱਡ ਆ ਗਿਆ ਜੀ ਵਧੀਆ ਸੈਟੀਆਂ ਲਿਆ, ਨਾਲ ਗੱਦੇ ਆ ਗਏ ਪੰਜ ਇੰਚੀ, ਨਾਲ ਸੋਫਾ ਸੈੱਟ ਆ ਗਿਆ, ਨਾਲ ਅਲਮਾਰੀ ਆ ਗਈ, ਨਾਲ ਆ ਪੰਜਵਾਂ ਆਪਣੀ ਆਹ ਆ ਗਈ ਚੇਅਰ ਆ ਗਈ, ਤੇ ਡਿਲੀਵਰੀ ਵੀ ਫ੍ਰੀ ਆ ਗਈ ਜੀ,
ਹਾਂਜੀ, ਬੈੱਡ ਆ ਗਿਆ ਜੀ। ਹੂੰ ਤਿੰਨ ਚਾਰ ਤੋਹਫਾ ਆ ਗਿਆ ਜੀ। ਡਿਲੀਵਰੀ ਪੂਰੇ ਪੰਜਾਬ 'ਚ ਇਸ ਨਾਲ ਵੀ ਫ੍ਰੀ ਹੈ ਜੀ। ਇਹ ਜਿਹੜਾ ਸੱਤਰ ਹਜ਼ਾਰ ਵਾਲਾ ਪੈਕੇਜ ਹੈ।
ਫ੍ਰੀ ਹੈ।
ਸੋ ਹੁਣ ਅਗਲਾ ਪੈਕੇਜ ਵੀਰੇ ਦਿਖਾਓ ਆਪਾਂ ਨੂੰ ਕਿਹੜਾ ਜੀ।
ਹਾਂਜੀ ਹਾਂਜੀ। ਅਗਲਾ ਵੀਰੇ ਮੰਨ ਕੇ ਚਲੋ ਸਾਡਾ ਇੱਕ ਲੱਖ ਪੰਦਰਾਂ ਹਜ਼ਾਰ ਦਾ ਪੈਕੇਜ ਹੈ।
ਹੂੰ
ਉਹਦੇ ਵਿੱਚ ਕੀ ਹੁੰਦਾ ਸੀ, ਇਦਾਂ ਦਾ ਬੈੱਡ ਦਿੰਦੇ ਆ ਵਧੀਆ ਲੈਂਪਾਂ ਵਾਲਾ।
ਅੱਛਾ ਜੀ।
ਆਹ ਬੈੱਡ ਆ ਜਾਂਦਾ ਹੈਗਾ ਜੀ, ਆਹ ਬੈੱਡ ਆ ਜਾਂਦਾ, ਇਹਦੇ ਨਾਲ ਵੀ ਆਪਾਂ ਤੁਹਾਨੂੰ ਗੱਦੇ ਨਾਲ ਦਵਾਂਗੇ ਵਧੀਆ ਪੰਜ ਇੰਚੀ ਗਰਮ ਸਰਦ ਵਾਲੇ, ਜਿਹਨੂੰ ਗੱਦੇ ਕਹਿ ਜਾਂਦੇ ਨੇ, ਗੱਦੇ ਨਾਲ ਆ ਜਾਂਦੇ ਨੇ।
ਅੱਛਾ ਜੀ, ਲਓ ਬਈ। ਅੱਛਾ ਜੀ। ਹੂੰ
ਆਹ ਅਲਮਾਰੀ ਆ ਜਾਂਦੀ ਇਹਦੇ ਨਾਲ ਹੀ, ਸੱਤ ਬਾਏ ਪੰਜ ਦੀ ਵੱਡੀ ਅਲਮਾਰੀ ਆ ਗਈ ਆਪਣੀ, ਆਹ ਅਲਮਾਰੀ ਆ ਗਈ, ਤੇ ਨਾਲ ਹੀ ਇਹ ਸੋਫਾ ਸੈੱਟ ਆ ਗਿਆ ਕਿੰਗ ਚੇਅਰਾਂ, ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀ।
ਅੱਛਾ ਜੀ। ਆਹ ਅਲਮਾਰੀ ਜੀ। ਅੱਛਾ ਅੱਛਾ ਜੀ।
ਇਹ ਚੇਅਰਾਂ, ਇਹਦੇ ਵਿੱਚ ਕਿੰਗ ਚੇਅਰਾਂ ਵਾਲਾ ਸੋਫਾ ਪੈਕੇਜ ਲੋਕ ਇਹਨੂੰ ਬਹੁਤ ਪਸੰਦ ਕਰਦੇ ਸੋਫੇ ਨੂੰ, ਅਸੀਂ ਪੈਕੇਜ 'ਚ ਹੀ ਲਾਤਾ।
ਬਾਈ ਚਾਲੀ ਹਜ਼ਾਰ ਦਾ ਕੱਲਾ ਇਹੀ ਦੱਸਿਆ ਬਾਈ ਜੀ ਨੇ ਰੇਟ ਪਹਿਲਾਂ ਇਹਦਾ, ਹਨਾ ਜੀ?
ਹਾਂ ਹਾਂ, ਇਹ ਪੈਕੇਜ ਦੇ ਵਿੱਚ ਹੀ ਲਾਤਾ।
ਇਹ ਪੈਕੇਜ ਦੇ ਵਿੱਚ ਹੀ ਲਾਤਾ ਜੀ।
ਤੇ ਇੱਕ ਆਹ ਟਾਹਲੀ ਲੱਕੜ ਦੇ ਵਿੱਚ ਬਣਿਆ ਹੋਇਆ ਡਾਈਨਿੰਗ ਟੇਬਲ ਹੈ ਜੀ, ਇਹਦੇ ਵਿੱਚ ਹੀ ਹੈ ਜੀ।
ਅੱਛਾ ਜੀ, ਇਹਦੇ ਵਿੱਚ ਲਓ ਜੀ, ਇਹ ਤੁਹਾਨੂੰ ਇੱਕ ਲੱਖ ਪੰਦਰਾਂ ਹਜ਼ਾਰ ਵਾਲੇ ਪੈਕੇਜ ਦੇ ਵਿੱਚ ਮਿਲ ਜੂ ਤੇ ਡਿਲੀਵਰੀ ਬਾਈ।
ਡਿਲੀਵਰੀ ਵੀ ਫ੍ਰੀ ਹੈ ਤੇ ਚੇਅਰ ਵੀ ਫ੍ਰੀ ਹੈ।
ਅੱਛਾ ਜੀ, ਨਾਲ ਆਹ ਚੇਅਰ ਵੀ ਆ ਗਈ, ਪੰਜ ਨਗ ਕਰਤੇ ਬਾਈ ਨੇ ਪੂਰੇ, ਅਲਮਾਰੀ ਵੀ ਤੁਹਾਨੂੰ ਦਿਖਾਤੀ, ਬੈੱਡ ਵੀ ਬਾਈ ਨੇ ਤੁਹਾਨੂੰ ਸਾਰਾ ਦਿਖਾਤਾ।
ਛੇ ਨਗ ਹੋ ਗਈ, ਛੇ ਨਗ ਬੈੱਡ ਹੋ ਗਏ, ਗੱਦੇ ਹੋ ਗਏ, ਅਲਮਾਰੀ ਹੋ ਗਈ, ਸੋਫਾ ਸੈੱਟ ਹੋ ਗਿਆ, ਡਾਈਨਿੰਗ ਟੇਬਲ ਹੋ ਗਿਆ।
ਛੇ ਨਗ ਹੋ ਗਏ। ਹਾਂ ਹਾਂ ਬਾਈ, ਗੱਦੇ ਉੱਤੇ ਮਿਸ ਸੀ ਨਾ ਬਾਈ, ਗੱਦੇ ਉਹਦੇ ਉੱਪਰ ਪਏ ਨਹੀਂ ਸੀ ਫਿਲਹਾਲ ਉਹ ਬੈੱਡ ਦੇ ਉੱਪਰ ਗੱਦੇ।
ਹਾਂ,
ਜਿਹੜਾ ਇੱਕ ਲੱਖ ਪੰਦਰਾਂ ਹਜ਼ਾਰ ਵਾਲਾ ਪੈਕੇਜ ਆ, ਉਹਦੇ ਨਾਲ ਵੀ ਤੁਹਾਨੂੰ ਫ੍ਰੀ ਮਿਲ ਜਾਣਗੇ।
ਫ੍ਰੀ ਹੈ। ਹਾਂ ਹਾਂ
ਲਓ ਜੀ ਬਾਈ, ਆ ਵੀ ਬਹੁਤ ਘੈਂਟ ਬਣਿਆ ਹੋਇਆ। ਅੱਛਾ ਠੀਕ ਹੈ, ਟਾਹਲੀ ਦੀ ਲੱਕੜ ਦਾ ਬਾਈ ਚੀਜ਼ ਬਣੀ ਸਿਰਾ ਹੀ ਹੁੰਦੀ ਹੈ।
ਹਾਂਜੀ ਹਾਂਜੀ। ਬਾਕੀ ਸਾਡੀ ਟਾਹਲੀ ਵਾਲੇ ਪੈਕੇਜ ਬਣਾ ਕੇ ਲਾਏ ਹੋਏ ਨੇਗੇ ਬਹੁਤ ਸੋਹਣੇ ਸੋਹਣੇ, ਜਿਹਨੂੰ ਕੇਨ ਵਾਲਾ ਅਸੀਂ ਪੈਕੇਜ ਕਹਿ ਦਿੰਦੇ ਆ, ਜਿਹਦੇ ਵਿੱਚ ਹਾਂਜੀ ਹਾਂ, ਜਿਹਦੇ ਵਿੱਚ ਮੰਨ ਕੇ ਬੈੱਡ ਆ ਗਏ, ਮੈਟਰਸ ਵੀ ਮੰਨ ਕੇ ਫੁੱਲ ਸੌਫਟ ਸੁਪਰੀਮ।
ਅੱਛਾ ਜੀ। ਹੂੰ ਬਾਈ ਇਹ ਤਾਂ ਕਲਾਸਿਕ ਆ ਬਾਲਾ ਹਨਾ, ਬਾਲਾ ਹੀ ਘੈਂਟ ਆ। ਹੂੰ
ਮੈਂ ਇਕੱਲੇ ਮੈਟਰਸ ਦੀ ਗੱਲ ਕਰੀ, ਸਤਾਰਾਂ ਅਠਾਰਾਂ ਹਜ਼ਾਰ ਦਾ ਮੈਟਰਸ ਹੈ ਜਿਹੜਾ ਵਿੱਚ ਹੀ ਹੈ ਇਹਦੇ।
ਅੱਛਾ ਅੱਛਾ, ਇਹ ਕਿੰਨੇ ਦਾ ਇਹ?
ਇਹ ਸਾਡਾ ਇੱਕ ਲੱਖ ਅੱਸੀ ਹਜ਼ਾਰ ਦਾ ਪੈਕੇਜ ਹੈ।
ਅੱਛਾ।
ਇਹਦੇ ਵਿੱਚ ਜਿਵੇਂ ਬੈੱਡ ਆ ਗਏ, ਗੱਦੇ ਆ ਗਈ ਤੇ ਆਹ ਅਲਮਾਰੀ ਆ ਗਈ ਸਾਰੀ ਟਾਹਲੀ ਦੀ ਠੋਸ ਬਣੀ ਹੋਈ।
ਹੂੰ
ਇਹ ਦੋ ਫੁੱਟ ਡੀਪ ਬਣੀ ਹੋਈ ਹੈ ਜੀ ਅਲਮਾਰੀ ਜਿਹੜੀ ਬਣੀ ਹੋਈ ਹੈਗੀ।
ਅੱਛਾ, ਲਓ ਜੀ, ਕਰਾਓ ਚੈੱਕ, ਨੇੜੇ ਲਿਆਓ ਜੀ। ਆਹ ਦੇਖੋ ਅਲਮਾਰੀ ਚੈੱਕ ਕਰੋ ਵੀਰੇ, ਜਿਹੜੀ ਆ ਤੁਸੀਂ ਆ ਆ ਇੱਥੇ ਆ ਬੁਣਤੀ ਹੋਈ ਹੈ, ਇਹ ਇਹ ਤੁਸੀਂ ਆਪ ਕਰਵਾਈ ਹੈ ਸਾਰੀ?
ਹਾਂਜੀ ਹਾਂਜੀ ਇਹ ਸਾਰੇ ਹੀ ਆਪ ਹੀ ਤਿਆਰ ਕਰਦੇ, ਸਾਡੇ ਕੋਲ ਕਾਰੀਗਰ ਬਹੁਤ ਟੌਪ ਦੇ ਕੰਮ ਕਰਦੇ ਨੇਗੇ।
ਅੱਛਾ। ਹੂੰ
ਨਾਲ ਹੀ ਆ ਸੈਟੀਆਂ ਨੇ ਦੋਨੋਂ ਪਾਸੇ ਜਿਹੜੀਆਂ ਲੱਗੀਆਂ ਹੋਈਆਂ ਨੇਗੀਆਂ, ਤੇ ਡਰੈਸਿੰਗ ਤੇ ਕੈਬਨਿਟ ਨਾਲ ਹੈ ਜੀ।
ਅੱਛਾ ਜੀ। ਲਓ ਜੀ, ਆ ਡਰੈਸਿੰਗ ਟੇਬਲ ਚੈੱਕ ਕਰੋ।
ਰੂਮ ਸੈਟਅਪ ਹੈ ਪ੍ਰੋਪਰ ਸਾਰਾ ਜਿਹੜਾ ਬਣਿਆ ਹੋਇਆ ਹੈਗਾ।
ਹੂੰ ਲਓ ਜੀ, ਆ ਬਾਈ ਵਿਆਹ ਸ਼ਾਦੀਆਂ ਦਾ ਸੀਜ਼ਨ ਆਉਣ ਵਾਲਾ, ਤੁਸੀਂ ਚੈੱਕ ਕਰੀ ਚਲੋ। ਬਾਈ, ਇਹ ਅਵੇਲੇਬਲ ਰਹੂਗਾ ਹੁਣ ਜਿਵੇਂ ਅੱਗੇ ਸਿਆਲ ਆ ਰਿਹਾ ਹੈ, ਵਿਆਹ ਸ਼ਾਦੀਆਂ ਦਾ ਹਨਾ ਸੀਜ਼ਨ?
ਇਹ ਹਾਂਜੀ ਹਾਂ ਹਾਂਜੀ ਤੇ ਮੰਨ ਕੇ ਚਲੋ ਸਾਡੇ ਕੋਲ ਐਡਵਾਂਸ ਦੇ ਵਿੱਚ ਬਹੁਤ ਸਟਾਕ ਪਿਆ। ਮੰਨ ਲਓ ਜਿਹੜੇ ਵੀ ਤੁਹਾਨੂੰ ਪੈਕੇਜ ਦਿਖਾਏ ਨੇ ਦਸ ਦਸ ਸਾਡੇ ਕੋਲ ਐਡਵਾਂਸ ਚ ਬਣੇ ਹੋਏ ਨੇ, ਕਿਉਂਕਿ ਕਸਟਮਰ ਦਾ ਟਾਈਮ ਹੈ ਹੁਣ, ਮੌਕੇ ਤੇ ਅਗਲਾ ਚੀਜ਼ ਕਹਿੰਦਾ ਹੈਗਾ, ਮੌਕੇ ਤੇ ਤਿਆਰ ਕਰਨੀ ਔਖੀ ਹੁੰਦੀ ਹੈ, ਤਾਂ ਮੌਜੂਦਾ ਚੀਜ਼ ਅਸੀਂ ਕਸਟਮਰ ਹਾਂ ਉਹਨੂੰ ਟਾਈਮ ਲੱਗ ਜਾਂਦਾ।
ਹੂੰ ਠੀਕ ਆ ਬਾਈ। ਹਾਂਜੀ, ਬਿਲਕੁਲ ਜੀ, ਬਿਲਕੁਲ। ਤਿਆਰ ਤਿਆਰ ਜੀ, ਬਿਲਕੁਲ। ਗਾਹਕ ਦਾ ਪਤਾ ਨਹੀਂ ਹੁੰਦਾ ਕਦੋਂ ਆ ਜਾਏ ਬਾਈ, ਹਨਾ ਜੀ?
ਹਾਂਜੀ ਹਾਂਜੀ ਹਾਂ, ਇਹ ਸਾਰਾ ਪੈਕੇਜ ਹੈਗਾ ਇੱਕ ਲੱਖ ਅੱਸੀ ਹਜ਼ਾਰ।
ਸੋ ਹੂੰ
ਇੱਕ ਸਾਡਾ ਪਿੱਤਲ ਵਾਲਾ ਪੈਕੇਜ ਹੈਗਾ ਜਿਹੜਾ ਬਹੁਤ ਚੱਲਦਾ ਹੈਗਾ।
ਲਓ ਜੀ, ਪਿੱਤਲ ਵਾਲਾ ਪੈਕੇਜ ਆ ਗਿਆ ਬਾਈ ਦਾ। ਅੱਛਾ, ਇਹ ਚ ਬਾਈ ਲੱਕੜ ਕਿਹੜੀ ਲੱਗੀ ਹੋਈ ਹੈ ਇਹਦੇ ਚ?
ਇਹ ਵੀ ਸਾਰੀ ਟਾਹਲੀ ਦੀ ਲੱਕੜ ਹੈ, ਸਾਰੀ ਪੀਯੂ ਪਾਲਚ ਕੀਤੀ ਹੋਈ ਹੈ।
ਟਾਹਲੀ ਦੀ ਲੱਕੜ ਆ। ਅੱਛਾ ਜੀ।
ਇਹਦੇ ਵਿੱਚ ਤੁਸੀਂ ਹੁਣ ਲਾ ਕੇ ਚਲੋ ਸਾਡਾ ਬੈੱਡ ਆ ਗਿਆ, ਸੇਮ ਉਹਦੇ ਨਾਲ ਗੱਦੇ ਤੁਹਾਨੂੰ ਜਿਹੜੇ ਉਧਰ ਦਿਖਾਏ ਸੀ, ਨਾਲ ਹੀ ਗੱਦੇ ਆ ਗਏ ਆਪਣੇ ਫੁੱਲ ਸੌਫਟ ਸਤਾਰਾਂ ਅਠਾਰਾਂ ਹਜ਼ਾਰ ਦੀ ਰੇਂਜ ਲਈ।
ਅੱਛਾ ਜੀ। ਅੱਛਾ ਜੀ। ਹੂੰ
ਨਾਲ ਆ ਟੀਵੀ ਵਾਲਾ ਆ ਗਿਆ ਇਹਦੇ ਨਾਲ ਹੀ ਇਹ ਪਿੱਤਲ ਵਾਲੀ ਅਲਮਾਰੀ ਆ ਗਈ।
ਅੱਛਾ। ਇਹ ਅੱਛਾ ਐਲ ਈ ਡੀ ਵਾਸਤੇ ਕੈਬਨ ਉੱਪਰ ਲਾ ਕੇ ਨੀਚੇ ਆਪਾਂ ਸਮਾਨ ਰੱਖ ਸਕਦੇ ਹਾਂ, ਹਨਾ?
ਹਾਂ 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 ਨਾਲ ਹੀ ਡਰੈਸਿੰਗ ਟੇਬਲ ਇਹਦੇ ਵਿੱਚ ਹੀ ਆ ਗਿਆ,
ਅੱਛਾ, ਅਲਮਾਰੀ, ਡਰੈਸਿੰਗ ਟੇਬਲ, ਬੈੱਡ, ਗੱਦੇ, ਕੈਬਨ।
ਗੱਦੇ, ਟੀਵੀ।
ਇਹ ਕਿੰਨੇ ਦਾ ਕੈ- ਹੋ ਗਿਆ ਜੀ ਇਹ ਸਾਰਾ ਸੈੱਟ?
ਇਹ ਇੱਕ ਲੱਖ ਅਠਵੰਜਾ ਹਜ਼ਾਰ ਦਾ ਪੈਕੇਜ ਹੈ, ਡਿਲੀਵਰੀ ਇਹਦੀ ਵੀ ਫ੍ਰੀ ਹੈ।
ਡਿਲੀਵਰੀ ਇਹਦੀ ਵੀ ਫ੍ਰੀ ਹੈ ਜੀ।
ਇਹ ਇੱਕ ਲੱਖ ਅਠਵੰਜਾ ਹਜ਼ਾਰ ਇਹ ਟਾਹਲੀ ਟਾਹਲੀ ਵਾਲਾ।
ਕਰੀ ਚੱਲੋ ਚੈੱਕ ਤੁਸੀਂ।
ਬਾਕੀ ਕੋਈ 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 ਵੀ ਸ਼ੌਂਕ ਹੈ ਰੱਖਦਾ ਸੰਦੂਕ ਵਗੈਰਾ ਦਾ, ਇਹ ਚੀਜ਼ਾਂ ਵੀ ਅਸੀਂ ਸਾਰੀਆਂ ਤਿਆਰ ਕਰਦੇ ਆਂਗੇ।
ਹੂੰ ਸੰਦੂਕ। ਲਓ ਜੀ। ਅੱਛਾ, ਇਹ ਇਹਦਾ ਕੀ ਪ੍ਰਾਈਸ ਰਹਿੰਦਾ ਵੀਰੇ ਜੇ ਕੱਲਾ ਸੰਦੂਕ ਕਿਸੇ ਨੇ ਲੈਣਾ ਹੋਵੇ ਸ਼ੌਂਕ ਨਾਲ?
ਇਹ ਮੰਨ ਲਓ ਵੀਹ ਇਹ ਵੀਹ ਬਾਈ ਹਜ਼ਾਰ ਦਾ ਸੰਦੂਕ ਹੈ, ਸਾਰਾ ਟਾਹਲੀ ਦੀ ਠੋਸ ਲੱਕੜ ਦਾ ਬਣਾਇਆ, ਬਹੁਤ ਭਾਰਾ ਹੈਗਾ।
ਬਾਈ ਭਾਰਾ ਵੀ ਭਾਰਾ ਵਾਕਈ। ਹੂੰ ਲਓ ਜੀ, ਕੀ ਬਾਤ ਹੈ ਬਾਈ। ਇਹ ਅਸੀਂ ਆਪਦੇ ਦਾਦੀ ਜੀ ਹਰਾਂ ਦੇ ਟਾਈਮ ਤੇ ਇਹੋ ਜਿਹਾ ਵੇਖਿਆ ਹੋਇਆ, ਉਹ ਥੋੜੇ ਡਾਰਕ ਕਲਰ ਦੇ ਵਿੱਚ ਸੀਗਾ।
ਸਹੀ ਗੱਲ।
ਅੱਜ ਤੋਂ ਤੀਹ ਪੈਂਤੀ ਤੀਹ ਪੈਂਤੀ ਸਾਲ ਪੁਰਾਣਾ ਉਹ ਕਹਿੰਦੇ ਹੋਊਗਾ, ਉਸ ਉਦੋਂ ਉਦੋਂ ਲਿਆ ਸੀ ਉਹਨਾਂ ਨੇ ਤੀਹ ਪੈਂਤੀ ਸਾਲ ਪਹਿਲਾਂ।
ਹਾਂਜੀ, ਇਹ ਪਹਿਲਾਂ ਜਿਵੇਂ ਚੱਲਦੇ ਸੀ ਉਹ ਚੀਜ਼ ਹੈ ਜੀ।
ਚਲੋ ਜੀ, ਇਹ ਆ ਤੇ
ਬਾਕੀ ਇੱਧਰ ਤੁਹਾਨੂੰ ਸੋਫਿਆਂ ਵਗੈਰਾ ਤੇ ਨਿਗਾਹ ਮਰਵਾਉਣਾ ਆਪਣੇ, ਜਿਵੇਂ ਟਾਹਲੀ ਦੇ ਤੁਹਾਨੂੰ ਪੈਕੇਜ ਦਿਖਾਤੇ, ਤੁਹਾਨੂੰ ਕੇਨ ਵਾਲਾ ਪੈਕੇਜ ਦਿਖਾਤਾ, ਬਾਕੀ ਵਿਆਹ ਸ਼ਾਦੀਆਂ ਵਾਲੇ ਜਿਹੜੇ ਚੱਲਦੇ ਉਹ ਦਿਖਾਤੇ।
ਅੱਛਾ ਜੀ। ਹੂੰ ਅੱਛਾ ਵੀਰੇ, ਹੁਣ ਕੱਲੇ ਕੱਲੇ ਜਿਹੜੇ ਸੋਫੇ ਨੇ ਉਹਨਾਂ ਦਾ ਪ੍ਰਾਈਸ ਦੱਸ ਦਿਓ ਤੁਸੀਂ।
ਜਿਵੇਂ ਆਹ ਸਾਡਾ ਗਿਆਰਾਂ ਸੀਟਰ ਸੋਫਾ ਸੈੱਟ ਆ ਜਾਂਦਾ ਜੀ।
ਅੱਛਾ, ਇਹਦਾ ਫੈਬਰਿਕ ਕਿਹੜਾ ਜੀ?
ਇਹ ਵੀ ਉਹੀ same leather suede heavy suede leather ਵਾਲਾ ਫੈਬਰਿਕ ਆ ਗਿਆ।
suede leather ਵਾਲਾ। ਅੱਛਾ।
ਜਾਂ ਜਿਵੇਂ ਸਾਡਾ ਅੱਜ ਕੱਲ੍ਹ ਡਿਮਾਂਡ ਦੇ ਵਿੱਚ ਜਿਹੜਾ ਸੋਫਾ ਹੈਗਾ, ਆਹ ਸੋਫਾ ਬਹੁਤ ਡਿਮਾਂਡ ਦੇ ਵਿੱਚ ਚੱਲ ਰਿਹਾ ਹੈਗਾ।
ਹੂੰ
ਇਹਨੂੰ ਚੈਸਟਰ ਸੋਫਾ ਕਹਿ ਦਿੰਦੇ ਨੇਗੇ।
ਅੱਛਾ ਜੀ।
ਇਹਦੇ ਬੈਕ ਤੇ ਚੈਸਟਰ ਕੁਲਟਿੰਗ ਹੈ, ਤੇ ਆਪਣਾ ਸੀਟ ਦਾ ਪੈਟਰਨ ਟੂ ਟੂ ਦਾ ਦਿੱਤਾ ਹੈ, ਬਹੁਤ ਸੋਹਣਾ। ਚਾਲੀ ਡੈਂਸਿਟੀ ਐਚ ਆਰ ਦੀ ਇਹਦੇ ਵਿੱਚ ਗੱਦੀ ਪਈ ਹੋਈ ਹੈਗੀ।
ਅੱਛਾ ਜੀ।
ਹਾਂਜੀ, ਇਹ ਸਾਡਾ ਟੋਟਲ ਇਹ ਪੈਂਹਠ ਹਜ਼ਾਰ ਦਾ ਸਾਡਾ ਸਾਰਾ ਸੋਫਾ ਸੈੱਟ ਹੈ, ਹੈਵੀ ਚੈਸਟਰ ਵਾਲਾ ਜੀ, ਵਿੱਚ ਹੀ ਪਫੀਆਂ ਜੀ,
ਕੀ ਪ੍ਰਾਈਸ ਕਿਹਾ ਤੁਸੀਂ ਇਹਦਾ? ਵਿੱਚੇ ਆਹੀ? ਲਓ ਬਈ, ਪੈਂਹਠ ਹਜ਼ਾਰ ਦੇ ਵਿੱਚ ਤੇ ਡਿਲੀਵਰੀ ਡਿਲੀਵਰੀ ਫ੍ਰੀ ਹੈ ਪੂਰੇ ਪੰਜਾਬ ਦੇ ਵਿੱਚ।
ਫ੍ਰੀ ਹੈ ਜੀ ਡਿਲੀਵਰੀ ਪੂਰੇ ਪੰਜਾਬ ਵਿੱਚ।
ਤੇ ਪੈਂਹਠ ਹਜ਼ਾਰ ਦਾ ਜੀ ਇਹ ਤੁਸੀਂ ਚੈੱਕ ਕਰੋ, ਨੇੜੇ ਲਿਆ ਕੇ ਦਿਖਾ ਬਾਈ, ਆ ਪਿੱਲੋ ਚੈੱਕ ਕਰ। ਇਹ ਸੁਏਡ ਲੈਦਰ ਦੇ ਵਿੱਚ ਸਾਰਾ ਕੰਮ ਹੋਇਆ ਪਿਆ ਤੇ ਬਾਈਆਂ ਨੇ ਪੂਰੀ ਐਂਡ ਕਰਾਈ ਵੀ ਹੈ ਯਾਰ। ਬਾਹਰੋਂ ਦੇਖਦੇ ਆ ਸਾਰੀ ਨਾ ਸ਼ੋਰੂਮ ਦੇ ਵਿੱਚ ਵੀ ਦਿਲ ਕਰਦਾ ਦਵਾ ਦਵ ਅੰਦਰ ਚੱਲ ਜਾਈਏ ਤੇ ਸਾਰੇ ਪੀਸ ਆ ਜਿਹੜੇ ਇਹਨਾਂ ਦੇ ਸੋਫਾ ਸੈੱਟ ਦੇ ਜਾਂ ਡਾਈਨਿੰਗ ਟੇਬਲ ਦੇ ਜਾਂ ਬੈੱਡ ਨੇ, ਜੀ ਕਰਦਾ ਸਾਰੇ ਦੇਖੀ ਜਾਈਏ ਬਾਈ। ਬਾਈ, ਗੱਦੀਆਂ ਗੁੱਦੀਆਂ ਜਿਹੜੀਆਂ ਵਿੱਚ ਪਾਈਆਂ ਉਹਨਾਂ ਦੀ ਕੁਆਲਿਟੀ ਕਿਵੇਂ ਆ?
ਉਹ ਸਾਡੀ ਸਾਰੀ ਚਾਲੀ ਡੈਂਸਿਟੀ ਐਚ ਆਰ ਦੀ ਫੋਮ ਦੀ ਬਣੀ ਹੁੰਦੀਆਂ ਨੇ, ਉਹਦੀ ਪੰਜ ਸਾਲ ਦੀ ਅਸੀਂ ਰਿਟਰਨ ਚ ਗਾਰੰਟੀ ਦਿੰਦੇ ਹਾਂ ਬੈਠਣ ਦੀ।
ਅੱਛਾ,
ਬਾਕੀ ਸੋਫੇ ਡਿਜ਼ਾਈਨ ਡਿਜ਼ਾਈਨ ਤੁਹਾਨੂੰ ਬਹੁਤ ਮਿਲ, ਜਿਵੇਂ ਆਹ ਡਿਜ਼ਾਈਨ ਆ ਗਿਆ, ਜਾਂ ਕੋਈ ਵੀਰ ਮਹਾਰਾਜਾ ਸਟਾਈਲ ਸੋਫਿਆਂ ਦਾ ਸ਼ੌਕੀਨ ਹੈ, ਸਾਡੇ ਕੋਲ ਸਾਰੇ ਤਰ੍ਹਾਂ ਦੀ ਵੈਰਾਈਟੀ, ਸਾਗਵਾਨ ਦੇ, ਟਾਹਲੀ ਦੇ, ਫਾਈਬਰ ਦੇ ਸਾਰੇ ਸੋਫੇ ਅਸੀਂ ਸੇਲ ਕਰ।
ਲਓ ਜੀ, ਗੱਦੀਆਂ ਦੀ ਗਾਰੰਟੀ ਆ ਪੰਜ ਸਾਲ ਦੀ। ਆਹ ਕਰੋ ਚੈੱਕ ਜੀ। ਅੱਛਾ ਬਾਈ, ਆਹ ਸੋਫੇ ਬਾਰੇ ਦੱਸੋ ਯਾਰ ਬਾਈ, ਇਹ ਮੈਂ ਵੇਖਿਆ ਤੁਹਾਡੇ ਕਸਟਮਰ ਆਏ ਆ ਬਹੁਤ, ਇਹਦੇ ਆਲੇ ਦੁਆਲੇ ਘੁੰਮਦੇ ਸੀ ਸਾਰੇ।
ਹਾਂ, ਬਸ
ਇਹ ਬੜਾ ਹਾਈਲਾਈਟਡ ਚੀਜ਼ ਆ ਤੁਹਾਡੇ ਸ਼ੋਰੂਮ ਦੀ, ਦਿਖਾਓ ਨੇੜਿਓਂ।
ਮੈਂ ਸਮਝ ਗਿਆ। ਇਹ ਸਾਰਾ ਸਾਗਵਾਨ ਦੇ ਵਿੱਚ ਆ ਗਿਆ ਵੀਰੇ।
ਅੱਛਾ ਜੀ।
ਸਨੇ ਇਹਦੇ ਆਪਾਂ ਤੁਹਾਨੂੰ ਟੇਬਲ ਸ਼ੀਸ਼ਾ ਦੇਵਾਂਗੇ, ਟੇਬਲ ਵੀ ਇਹਦੇ ਨਾਲ ਲੱਗੂਗਾ ਤੇ ਸ਼ੀਸ਼ਾ ਵੀ ਨਾਲ ਲੱਗੂ।
ਹੂੰ
ਇਹ ਸਾਡਾ ਜਿਹੜਾ ਮੰਨ ਕੇ ਚਲੋ ਸਾਰਾ ਸੈੱਟ ਹੈ, ਤਿੰਨ ਸੀਟਾਂ, ਦੋ ਦੋ ਸੀਟਾਂ, ਦੋ ਕਿੰਗ ਚੇਅਰਾਂ, ਨਾਲ ਟੇਬਲ, ਨਾਲ ਸ਼ੀਸ਼ਾ, ਡੇਢ ਲੱਖ ਰੁਪਏ ਦਾ ਸਾਡਾ ਸਾਰਾ ਸੈੱਟ ਲਾਇਆ ਹੋਇਆ।
ਹੂੰ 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 ਅੱਛਾ, ਇਹ ਡੇਢ ਲੱਖ ਦਾ ਸੈੱਟ ਮਿਲੂਗਾ।
ਡਿਲੀਵਰੀ ਇਹਦੀ ਵੀ ਫ੍ਰੀ ਹੈ। ਇਹ ਸਾਗਵਾਨ ਦੇ ਵਿੱਚ ਆ ਗਿਆ ਸਾਰਾ।
ਇਹ ਸਾਗਵਾਨ ਦੀ ਲੱਕੜ ਦਾ ਬਣਿਆ। ਪੇਂਟ ਵੀਰੇ ਜਿਹੜੇ ਜਿਹਨੂੰ ਆ ਪਾਲਿਸ਼?
ਪੀਯੂ ਪਾਲਿਸ਼ ਕੀਤੀ ਹੋਈ ਹੈ ਸਾਰੀ ਇਹਦੀ, ਸਾਰੀ ਭਰਾਈ ਭਰੂਈ, ਚਾਲੀ ਦੀ ਗੱਦੀ ਪਾਈ ਹੋਈ ਹੈ, ਵਧੀਆ ਫੋਮ ਪਾਈ ਹੋਈ ਹੈ, ਕੁਸ਼ਨ ਵਗੈਰਾ ਵੀ ਸਾਰੇ ਰਿਲਾਇੰਸ ਕੰਪਨੀ ਦੀ ਇਹਦੇ ਵਿੱਚ ਸਹੀ ਹੈ, ਫਾਈਬਰ ਭਰੀ ਹੋਈ ਹੈ ਜੀ।
ਅੱਛਾ, ਪੀਯੂ ਪਾਲਿਸ਼। ਹੂੰ ਅੱਛਾ। ਹੂੰ
ਸਾਰਾ ਕੰਮ ਮੰਨ ਕੇ ਕੁੱਲ ਮਿਲਾ ਕੇ ਵਧੀਆ ਕਰਦੇ ਹਾਂ ਆਪਾਂ ਜਿਹੜਾ ਕਰਦੇ ਹਾਂ।
ਬਾਈ ਕੁਆਲਿਟੀ ਬਾਈ ਨੇ ਵਧੀਆ ਪੇਸ਼ ਕੀਤੀ ਹੋਈ ਹੈ ਤੇ ਟੌਪ ਕਲਾਸ ਚੀਜ਼ ਹੈ। ਕੀ ਰੇਟ ਕਿਹਾ ਤੁਸੀਂ ਇਹਦਾ?
ਇਹ ਡੇਢ ਲੱਖ ਦੀ ਆਪਣਾ ਸਾਰਾ ਸੈੱਟ ਵਿੱਚ ਫ੍ਰੀ, ਟੇਬਲ ਨਾਲ ਹੈ, ਸ਼ੀਸ਼ਾ ਨਾਲ ਹੈ ਜੀ, ਉਹ ਨਾਲ ਹੈ।
ਡੇਢ ਲੱਖ ਦਾ ਪਊਗਾ, ਡਿਲੀਵਰੀ ਪੂਰੇ ਪੰਜਾਬ 'ਚ ਦੀ ਫ੍ਰੀ ਹੈ। ਇਹਦਾ ਟੇਬਲ ਬਾਈ? ਓਕੇ, ਠੀਕ ਹੈ ਜੀ। ਲਓ ਜੀ।
ਜਿਵੇਂ ਹੁਣ ਕੋਈ ਇਟਾਲੀਅਨ ਸੈੱਟ, ਕੋਈ ਜਿਵੇਂ ਆਪਣੇ ਮਾਡਰਨ ਸੈੱਟ ਆ ਜਾਂਦੇ ਨੇ ਇਦਾਂ ਦੇ, ਕਸਟਮਰ ਜਿੱਦਾਂ ਦੇ ਸਾਨੂੰ ਕਹਿੰਦਾ ਸੀ ਉਹ ਵੀ ਤਿਆਰ ਕਰਦੇ ਹਾਂ।
ਹੂੰ
ਜਿਵੇਂ ਅਗਲਾਈ ਵਾਲੇ ਸੈੱਟ ਆ ਗਏ, ਮੈਂ ਬਹੁਤ ਘੱਟ ਦੁਕਾਨਾਂ ਤੇ ਦੇਖਣ ਨੂੰ ਮਿਲਦੇ ਨੇਗੇ।
ਅੱਛਾ। ਹੂੰ
ਇਹ ਸਾਰੇ ਸਲੀਵ ਵੈਲ ਦੀ ਫਾਰਮ ਦੇ ਵਿੱਚ ਬਣੇ ਹੋਏ ਨੇਗੇ, ਕੱਪੜਾ ਵਗੈਰਾ ਇੰਪੋਰਟਡ ਲੱਗਿਆ ਹੋਇਆ ਸਾਰਾ, ਮੂਹਰੇ ਥਿੱਪੇ ਵਗੈਰਾ ਇੰਪੋਰਟਡ, ਸਾਰਾ ਇੰਪੋਰਟਡ ਕੰਮ ਕੀਤਾ ਹੋਇਆ ਇਹਨਾਂ ਸੋਫਿਆਂ ਤੇ।
ਅੱਛਾ ਜੀ,
ਇਹ ਬੈਠਣ ਦੇ ਵਿੱਚ ਵੀ ਬਹੁਤ ਜ਼ਿਆਦਾ ਕੰਫਰਟ ਹੈ।
ਠੀਕ ਹੈ ਬਾਈ ਜੀ।
ਜਿਵੇਂ ਇੱਕ ਆਹ ਸੋਫਾ ਆ ਗਿਆ, ਇੱਕ ਇਹ ਜਿਵੇਂ ਐਚ ਲੋਗੋ ਵਾਲਾ ਸੋਫਾ ਬਹੁਤ ਚੱਲ ਰਿਹਾ।
ਹੂੰ
ਆਹ ਦੇਖੋ ਸੋਫੇ ਮਤਲਬ ਪੈਕਿੰਗ ਹੋ ਜਾਂਦੇ ਨੇ ਸਾਰੇ ਜਿਹੜੇ ਅਸੀਂ ਬਾਹਰ ਭੇਜਦੇ ਆ, ਸਾਡੇ ਬਾਹਰ ਇਹ ਬਾਹਰ ਮਤਲਬ ਆਸਟ੍ਰੇਲੀਆ ਜਾਣਾ ਸੋਫਾ ਇਹ, ਐਂ ਪ੍ਰੋਪਰ ਅਸੀਂ ਪੈਕਿੰਗ ਕਰਕੇ ਸਮਾਨ ਦੀ ਭੇਜਦੇ।
ਅੱਛਾ ਇਹ ਅੱਛਾ ਜੀ। ਲਓ ਜੀ ਬਾਈ ਜੀ ਬਾਹਰ ਵੀ ਭੇਜਦੇ ਨੇ।
ਆਹ ਦੇਖੋ ਸੋਫੇ ਦੀ ਤੁਸੀਂ ਭਰਾਈ ਭਰੂਈ ਦੇਖੋ, ਲੋਗੋ ਵਗੈਰਾ ਦੇਖੋ ਕਿੰਨਾ ਸੋਹਣਾ ਕੰਮ ਕੀਤਾ।
ਆਹ ਦਿਖਾ ਬਾਈ, ਆਹ ਦੇ ਐਚ। ਇਹ ਬਾਈ ਕਿਸੇ ਨੇ ਆਪ ਕਸਟਮ ਕਰਾਇਆ ਹੋਇਆ ਹੈ, ਕਸਟਮਾਈਜ਼?
ਇਹ ਕਸਟਮ, ਹਾਂ ਕਸਟਮ ਮੇਡ ਸੋਫਾ ਹੈਗਾ ਇਹ। ਮੈਂ ਜਿੱਦਾਂ ਆ ਇਧਰੋਂ ਅੱਗੋਂ ਦਿਖਾਈ, ਬਹੁਤ ਸੋਹਣਾ ਸੋਫੇ ਦਾ ਡਿਜ਼ਾਈਨ।
ਅੱਛਾ ਜੀ, ਅੱਗੋਂ ਦਿਖਾ ਬਾਈ ਆਣ ਕੇ, ਆ ਜਾ। ਆਹ ਦੇਖੋ ਜੀ, ਆਹ ਘੁਮਾਓ, ਆਹ ਕਰੋ ਚੈੱਕ ਜੀ। ਕਿਆ ਹੀ ਬਾਤਾਂ ਨੇ ਬਾਈ ਇਹਦੀ ਤਾਂ। ਆਹ ਜਿਹੜੀ ਆ ਤੁਸੀਂ ਗੱਦੀ ਜੀ ਬਹੁਤ ਵਧੀਆ ਰੱਖੀ ਹੋਈ ਹੈ। ਕਿਆ ਬਾਤਾਂ ਨੇ ਜੀ, ਪੂਰਾ ਸੌਫਟ ਹੈ ਬਾਈ ਜੀ। ਨਾਮ ਐਵੇਂ ਨਹੀਂ ਬਣਦੇ, ਚੰਗੀ ਚੀਜ਼ ਪੇਸ਼ ਕਰਨੀ ਪੈਂਦੀ ਹੈ ਤਾਂ ਬਣਦੇ ਨੇ। ਤੇ ਬਾਈ ਹਰਾਂ ਦਾ ਪੂਰਾ ਘੈਂਟ ਹੈ ਕੰਮ।
ਹੂੰ ਹੂੰ
ਆਜੋ ਵੀਰੇ ਹੁਣ ਅੱਗੇ ਆਪ ਖਾਓ ਸਾਨੂੰ, ਆਹ ਤਾਂ ਮਤਲਬ ਅੱਗੇ ਦੀਆਂ ਗੱਲਾਂ ਨੇ ਜੀ।
ਇਹ ਸਾਡੇ ਇਹ ਵੀ ਇਹ ਵੀ ਸਾਡਾ ਆਫਰ ਪ੍ਰਾਈਸ ਦੇ ਵਿੱਚ ਅਸੀਂ ਸੋਫਾ ਲਾਇਆ ਹੋਇਆ ਹੈਗਾ।
ਅੱਛਾ ਜੀ।
ਆ ਜਿਵੇਂ ਇਹ ਮੰਨ ਕੇ ਚਲੋ ਕਿਸੇ ਕਸਟਮਰ ਦੇ ਆਰਡਰ ਦਾ ਸੀਟਾਂ ਉਹਨਾਂ ਦੇ ਹਿਸਾਬ ਨਾਲ ਬਣੀਆਂ ਹੋਈਆਂ, ਦੋ ਦੋ ਸੀਟਾਂ, ਤਿੰਨ ਸੀਟਾਂ, ਟੇਬਲ, ਪਫੀਆਂ, ਸਾਰਾ ਕੁਝ।
ਅੱਛਾ ਜੀ। ਹੂੰ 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 ਆਹ ਟੇਬਲ ਤੇ ਬਾਈ ਮੈਂ ਦੇਖ ਰਿਹਾ ਸੀ, ਇੱਥੇ ਕੀ ਲੱਗਾ ਹੋਇਆ ਆ ਦੱਸੋ ਮੈਨੂੰ।
ਇਹ ਆਪਣਾ ਜਿਹੜਾ ਮਾਰਬਲ ਲੱਗਾ, ਪੋਲਿਸਟਰ ਮਾਰਬਲ ਲੱਗਾ ਇੱਲੇ ਨਾਲ।
ਅੱਛਾ ਜੀ,
ਹਾਂ, ਇਹ ਸਾਰਾ ਪੋਲਿਸਟਰ ਮਾਰਬਲ ਆ ਜਾਂਦਾ, ਨਾਲ ਹੀ ਇਹਦੇ ਟੇਬਲ ਆ ਜਾਂਦਾ।
ਓਕੇ, ਠੀਕ ਹੈ ਜੀ।
ਹਾਂਜੀ, ਉਹ ਵੀ ਨਾਲ ਹੀ।
ਆ ਵੀ ਨਾਲ ਮਿਲੂਗਾ?
ਇਹ ਆਰਡਰ ਤੇ, ਇਹ ਸਾਰਾ ਸੈੱਟ ਆਰਡਰ ਤੇ ਤਿਆਰ ਕੀਤਾ।
ਆਹ ਸਾਰਾ ਸੈੱਟ ਆ ਜਿਹੜਾ?
ਹੁਣ ਅਸੀਂ ਜਿਹੜਾ ਰੈਗੂਲਰ ਸੈੱਟ ਵੇਚਦੇ ਹਾਂ, ਸੈੱਟ ਸੈੱਲ ਕਰਦੇ ਹਾਂ, ਤਿੰਨ ਸੀਟਾਂ, ਦੋ ਦੋ ਸੀਟਾਂ, ਟੇਬਲ ਤੇ ਡਿਵਾਈਡਰ, ਇਹ ਨੱਬੇ ਹਜ਼ਾਰ ਦਾ ਸੈੱਟ ਅਸੀਂ ਸਾਰਾ ਸ਼ੀਸ਼ੇ ਨਾਲ ਦਿੰਦੇ ਹਾਂ ਜੀ ਇਹ।
ਅੱਛਾ ਅੱਛਾ ਜੀ। ਅੱਛਾ ਜੀ, ਬਸ ਵਿੱਚੇ ਟੇਬਲ ਸਾਰਾ ਕੁਝ।
ਬਸ ਹਾਂ, ਵਿੱਚ ਹੀ ਟੇਬਲ ਨੱਬੇ ਹਜ਼ਾਰ।
ਲਓ ਜੀ, ਆ ਨੱਬੇ ਹਜ਼ਾਰ ਦਾ ਤੁਹਾਨੂੰ ਮਿਲ ਜੂਗਾ। ਆਹ ਚੈੱਕ ਕਰਾਓ ਬਈ ਨੇੜਿਓਂ, ਆਜੋ। ਆ ਦੇਖ ਬਾਈ ਕਰਾਂ, ਕਿਆ ਹੀ ਬਾਤ ਹੈ ਯਾਰ ਬਾਈ। ਇਹ ਨੱਬੇ ਹਜ਼ਾਰ ਦਾ ਸੈੱਟ ਆ, ਉਹ ਨਾਲ ਬੈਠਣ ਵਾਸਤੇ ਆ ਵੀ। ਇਹ ਕਿੰਨੇ ਸੀਟਰ ਬਣ ਜਾਂਦਾ ਬਾਈ ਮਿਲਾ ਕੇ ਸਾਰਾ ਇਹ?
ਸਾਰਾ ਇਹ ਸਾਰਾ ਸੈੱਟ ਮੰਨ ਕੇ ਚਲੋ ਨੱਬੇ ਹਜ਼ਾਰ ਦਾ, ਨੌ ਸੀਟਾਂ ਵਾਲਾ ਸੋਫਾ, ਦਸਵਾਂ ਟੇਬਲ ਹੈ, ਨਾਲ ਸ਼ੀਸ਼ਾ ਹੈ, ਡਿਲੀਵਰੀ ਇਹਦੀ ਵੀ ਫ੍ਰੀ ਹੈ।
ਹੂੰ ਬਾਈ ਫਿਰ ਸੀਟ ਕਿੰਨੇ ਦੀ ਬਹਿ ਗਈ ਇੱਕ?
ਇਹ ਸਾਰੀ ਨੌਂ ਹਜ਼ਾਰ ਪਰ ਸੀਟ ਬੈਠੇ ਤੁਹਾਨੂੰ ਸੋ।
ਨੌ ਹਜ਼ਾਰ, ਟੇਬਲ ਦਾ ਖਰਚਾ ਖੁਰਚਾ ਕੱਢ ਕੇ ਹਨਾ, ਨੌ ਹਜ਼ਾਰ ਰੁਪਇਆ ਪਰ ਸੀਟ।
ਹਾਂਜੀ, ਹਾਂ, ਸਾਰਾ ਵਿੱਚ ਹੀ।
ਤੇ ਬਾਈ ਕਿੰਨਾ ਕਿੰਨੀ ਲਾਈਫ ਇਹਨਾਂ ਦੀ ਤੁਹਾਡੇ ਹਿਸਾਬ ਨਾਲ?
ਇਹ ਮੰਨ ਲਓ ਪੰਜ ਸਾਲ ਦੀ ਗਾਰੰਟੀ ਤਾਂ ਅਸੀਂ ਦਿੰਦੇ ਆ, ਮੈਂ ਉਹੀ ਕਹਿੰਦਾ ਤੁਹਾਨੂੰ, ਪੰਜ ਸਾਲ ਦੀ ਗਾਰੰਟੀ ਅਸੀਂ ਦਿੰਦੇ ਆ, ਪਰ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਨਹੀਂ ਮਰਦੀਆਂ।
ਐਨ ਪੂਰਾ ਰਫ ਟਫ ਚਲਾ ਕੇ। ਹੂੰ ਨਹੀਂ ਜਾਂਦੀਆਂ ਕਿਤੇ ਬਾਈ,
ਗਾਰੰਟੀ ਤੇ ਇੱਕ ਗਾਹਕ ਦੀ ਸੈਟੀਸਫੈਕਸ਼ਨ ਹੁੰਦੀ ਹੈ, ਪਰ ਚੀਜ਼ਾਂ ਨੂੰ ਕੁਝ ਵੀ ਨਹੀਂ ਹੁੰਦਾ, ਪੰਦਰਾਂ ਪੰਦਰਾਂ ਸਾਲ, ਵੀਹ ਵੀਹ ਸਾਲ ਐਂ ਪਈਆਂ ਨੇ।
ਬਿਲਕੁਲ ਹੁੰਦਾ ਨਹੀਂ, ਹੁੰਦਾ ਨਹੀਂ। ਢੰਗ ਨਾਲ ਵਰਤੇ ਬਾਈ, ਸਲਾਬ ਸਲੂਬ, ਪਾਣੀ ਪੂਣੀ ਜਾਂ ਇਹੋ ਜਿਹੀਆਂ ਚੀਜ਼ਾਂ।
ਹਾਂ, ਸਹੀ ਗੱਲ ਹੈ।
ਅੱਛਾ ਕਿਵੇਂ ਬਾਈ ਇਹਦੀ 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 ਕਿਹੜੀ ਲੱਕੜ ਲੱਗੀ ਹੋਈ ਹੈ?
ਇਹ ਆਪਣਾ ਰੇਜ਼ਨ ਵੁੱਡ ਦੇ ਵਿੱਚ ਬਣਾਇਆ, ਫਾਈਬਰ ਦੇ ਵਿੱਚ, ਤੇ ਇਹਦੇ ਉੱਤੇ ਪੀਯੂ ਪਾਲਿਸ਼ ਕੀਤੀ ਹੈ, ਸ਼ੈਂਪੇਨ ਕਲਰ ਹੈ ਇਹ ਸਾਰਾ।
ਹੂੰ ਅੱਛਾ ਠੀਕ ਹੈ ਜੀ।
ਹਾਂਜੀ, ਜਿਵੇਂ ਇਦਾਂ ਦੇ ਸੋਫੇ ਆ ਗਏ, ਬਾਕੀ ਸੋਫੇ ਵੈਰਾਈਟੀ ਤੁਹਾਨੂੰ ਹੋਰ ਵੀ ਮਿਲ ਜੂਗੀ। ਇਹ ਜਿਵੇਂ ਰੂਮ ਚੇਅਰਾਂ ਵਗੈਰਾ ਦੀ ਹੈ, ਆਹ ਰੂਮ ਚੇਅਰਾਂ ਆ ਗਈਆਂ ਜਿਵੇਂ, ਇਹ ਵੀ ਸਾਰਾ ਟਾਹਲੀ ਦੀ ਲੱਕੜ ਦੇ ਵਿੱਚ ਜਿਹੜੀ ਰੂਮ ਚੇਅਰ ਬਣੀ ਹੋਈ ਹੈ।
ਹੂੰ ਅੱਛਾ ਜੀ। ਇਹ ਬਾਈ ਕਿੰਨੇ ਕਿੰਨੇ ਪੇਅਰ ਚ ਆਉਂਦੀਆਂ ਨੇ ਜਿਹੜੀਆਂ ਰੂਮ ਚੇਅਰਾਂ ਨੇ?
ਇਹ ਮੰਨ ਕੇ ਚਲੋ ਦੋ ਦੋ ਦਾ ਜਿਵੇਂ ਸਾਡੇ ਕੋਲ ਪੇਅਰ ਹੈ ਰੂਮ ਚੇਅਰਾਂ ਦੀ, ਸਾਡੇ ਕੋਲ ਬਹੁਤ ਸੋਹਣੀ ਵੈਰਾਈਟੀ, ਜਿਵੇਂ ਆਹ ਚੇਅਰਾਂ ਆ ਗਈਆਂ।
ਹੂੰ ਅੱਛਾ
ਇੱਕ ਆਹ ਰੂਮ ਚੇਅਰ ਦੇਖੋ ਬਹੁਤ ਸੋਹਣੀ ਬਣੀ ਹੋਈ ਹੈ, ਸ਼ਾਹੀ ਰੂਮ ਚੇਅਰ ਆ ਗਈ ਸਾਰੀ। ਆਹ ਚੀਜ਼ ਇਹ ਐਸਟੀਮੇਟ ਸਾਡੇ ਸਾਰੇ
ਅੱਛਾ, ਇਹ ਕੀ ਪ੍ਰਾਈਸ ਰਹਿੰਦਾ ਬਾਈ ਪੇਅਰ ਦਾ? ਅੱਛਾ ਅੱਛਾ ਜੀ।
ਇੰਪੋਰਟਡ ਚੇਅਰਾਂ ਹੈਗੀਆਂ ਇਹ, ਤੇ ਜਿਹੜੀ ਅਸੀਂ ਗੱਦੀ ਵਗੈਰਾ ਸਾਰੀ ਸਲੀਵੈਲ ਦੀ ਵਰਤਦੇ ਆ, ਪਾਲਿਸ਼ ਸਾਰੀ ਪੀਯੂ ਮਾਰੀ ਹੋਈ ਹੈ।
ਅੱਛਾ, ਬਾਈ ਹੋਰਾਂ ਕੋਲ ਨਾ ਅਲਮਾਰੀਆਂ ਦੀ ਬਹੁਤ ਵੈਰਾਈਟੀ ਹੈ ਤੇ ਮੈਂ ਕਿਹਾ ਵੀ ਉਹ ਵੀ ਦਿਖਾਓ।
ਮੈਂ
ਆਹ ਅਲਮਾਰੀ ਨਾ ਮੈਨੂੰ ਜਿਹੜੀ ਬਹੁਤ ਵਧੀਆ ਲੱਗੀ ਹੈ, ਕਲਾਸਿਕ ਜੀ। ਇਹਦੇ ਬਾਰੇ ਬਾਈ ਦੱਸੋ, ਇਹਦੀ ਸਪੈਸੀਫਿਕੇਸ਼ਨ ਕੀ ਹੈ ਜੀ?
ਇਹ ਵੀਰੇ ਜਿਹੜੀ ਅਲਮਾਰੀ ਹੈ ਸੱਤ ਬਾਈ ਛੇ ਦੀ ਸਾਈਜ਼ ਦੀ ਅਲਮਾਰੀ ਬਣੀ ਹੋਈ ਹੈਗੀ।
ਅੱਛਾ, ਸੱਤ ਬਾਈ ਛੇ ਦੀ।
ਇਹ ਹਾਂਜੀ, ਪ੍ਰੋਫਾਈਲ ਲਾਈਟਿੰਗ ਆ। ਬਾਜ਼ਾਰਾਂ ਦੇ ਵਿੱਚ ਕਹਿੰਦੇ ਚੋਰ ਸਾਈਜ਼ ਬਣਦਾ, ਚੋਰ ਸਾਈਜ਼ ਨਹੀਂ ਹੈਗਾ, ਪੂਰੀ ਸੱਤ ਛੇ ਹੋਊਗੀ, ਚਾਹੇ ਕਸਟਮਰ ਫੀਤਾ ਲਾ ਕੇ ਚੈੱਕ ਕਰ ਲੇ।
ਹੂੰ
ਤੇ ਪ੍ਰੋਫਾਈਲ ਇਹਦੇ ਵਿੱਚ ਲਾਈਟਿੰਗ ਲੱਗੀ ਹੋਈ ਹੈ, ਸਟੀਲ ਦੀਆਂ ਪਾਈਪਾਂ ਪਈਆਂ ਹੋਈਆਂ ਨੇ, ਕਬਜੇ ਵਗੈਰਾ ਨੇ ਸਾਰੇ ਸਲੋ ਮੋਸ਼ਨ ਵਾਲੇ ਤੇ ਕਬਜੇ ਲੱਗੇ ਹੋਏ ਨੇ।
ਅੱਛਾ ਜੀ। ਹੂੰ ਆਹ ਦੇਖੋ, ਕਰੋ ਚੈੱਕ ਜੀ ਬਾਈ। ਯਾਰ ਬਾਹਰੋਂ ਬਾਹਰੋਂ ਦਿਖਾਈ ਇਹਦੀ ਬਾਈ ਡਿਜ਼ਾਈਨਿੰਗ ਕੋਲੋਂ। ਆਹ ਦੇਖ, ਚੈੱਕ ਕਰ ਬਾਈ ਬਾਹਰੋਂ, ਕੀ ਬਾਤ ਹੈ।
ਬਾਹਰੋਂ ਇਹ ਤੇ ਲੋਕ ਲੱਗਿਆ ਹੋਇਆ ਹੈਗਾ।
ਅੱਛਾ
ਬਾਹਰੋਂ ਜਿਵੇਂ ਮੰਨ ਕੇ ਚਲੋ ਸਾਰੀ ਸੱਤ ਬਾਈ ਛੇ ਦੀ ਹੈ, ਸੀਐਨਸੀ ਕਟਿੰਗ ਕੀਤੀ ਹੋਈ ਹੈ, ਹੈਵੀ ਪਾਰਟੀਕਲ ਬੋਰਡ ਦੇ ਵਿੱਚ ਬਣੀ ਹੋਈ ਹੈ।
ਅੱਛਾ ਜੀ।
ਡੂੰਗੀ ਵੀ ਆਮ, ਮੈਂ ਤੁਹਾਨੂੰ ਦੱਸਦਾ, ਆਮ ਅਲਮਾਰੀ ਦਾ ਡੂੰਘਾਈ ਬਹੁਤ ਹੈ, ਦੋ ਫੁੱਟ ਡੀਪ ਹੈ।
ਹੂੰ ਡੰਗਾਈ ਚੱਕ ਰਹੀ ਆਈ, ਆਹ ਦੇਖ।
ਆਮ ਮਾਰਕੀਟ ਵਿੱਚ ਉੱਨੀ ਇੰਚ ਅਠਾਰਾਂ ਇੰਚ ਅਲਮਾਰੀ ਬਣਦੀ, ਪੂਰੀ ਦੋ ਫੁੱਟ ਡੀਪ ਬਣੀ।
ਹੂੰ ਸਹੀ ਗੱਲ ਹੈ ਬਾਈ, ਇੰਨੀ ਕੁ ਹੁੰਦੀ ਆ, ਪੰਜ ਛੇ ਇੰਚ ਘੱਟ ਹੁੰਦੀ ਹੈ ਇਹਦੇ ਨਾਲੋਂ ਹਨਾ।
ਹਾਂ ਹਾਂ, ਇਹ ਡੀਪ ਬਣੀ ਹੋਈ ਹੈ ਅਲਮਾਰੀ ਬਹੁਤ। ਇਹ ਇਹਦੇ ਉੱਤੇ ਇਹਦੇ ਉੱਤੇ ਅਸੀਂ ਆਫਰ ਲਾਈ ਹੋਈ ਹੈਗੀ, ਇਹਦੀ ਵੀ ਡਿਲੀਵਰੀ ਆਲ ਓਵਰ ਪੰਜਾਬ ਕੀਤੀ ਹੋਈ ਹੈ ਫ੍ਰੀ।
ਬਿਲਕੁਲ ਜੀ, ਪੂਰੀ ਡੀਪ ਅਲਮਾਰੀ ਹੈ ਜੀ ਇਹ। ਇਹ ਅੱਛਾ ਜੀ,
ਆਮ ਮਾਰਕੀਟ ਚ ਅਲਮਾਰੀ ਲੈਣ ਜਾਓ ਚਾਲੀ ਪੰਤਾਲੀ ਹਜ਼ਾਰ ਦੀ ਹੁੰਦੀ, ਪੈਂਤੀ ਹਜ਼ਾਰ ਦੀ ਚ ਸਾਡੇ ਪਹੁੰਚ ਤੁਹਾਡੀ ਪੰਜਾਬ ਦੀ ਕਰਕੇ ਦੇਵਾਂਗੇ,
ਅੱਛਾ ਜੀ। ਪੈਂਤੀ ਹਜ਼ਾਰ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਇਹਦੀ ਪਹੁੰਚ ਹੋ ਜੂਗੀ ਜੀ। ਡਿਲੀਵਰੀ ਜਿਹੜੀ ਆ ਬਾਈ ਜੀ ਦਾ ਕਹਿਣ ਦਾ ਮਤਲਬ ਆ ਫ੍ਰੀ ਹੈ ਜੀ।
ਫ੍ਰੀ ਫ੍ਰੀ ਹੈ।
ਸੋ ਬਹੁਤ ਘੈਂਟ ਕਲਾਸਿਕ ਚੀਜ਼ ਬਣੀ ਹੈ। ਇਹਦੇ ਫੜਨ ਵਾਸਤੇ ਆ ਮੁੱਠੇ ਵੇਖੋ ਤੁਸੀਂ, ਆਪ ਰੀਝ ਨਾਲ ਤਿਆਰ ਕੀਤੇ ਨੇ ਇਹਨਾਂ ਨੇ। ਸੋ ਅੱਗੇ ਆ ਜਾਓ ਬਾਈ, ਹੁਣ ਆ ਵੀ ਅਲਮਾਰੀ ਬਹੁਤ ਵਧੀਆ ਜੀ, ਇਹਦੇ ਬਾਰੇ ਦੱਸੋ
ਹਾਂਜੀ, ਅੱਗੇ ਇੱਕ ਆ ਵੀ ਦੇਖੋ ਤੁਸੀਂ, ਜਿਵੇਂ ਇਹ ਆ ਗਈ ਆਪਣੀ, ਇਹ ਕਸਟਮਰ ਦੀ ਆਰਡਰ ਤੇ ਤਿਆਰ ਕੀਤੀ ਹੈ, ਸੱਤ ਬਾਈ ਛੇ ਦੀ ਯੂਵੀ ਬੋਰਡ ਦੇ ਵਿੱਚ ਤਿਆਰ ਕੀਤੀ ਹੈਗੀ।
ਜੀ।
ਇਹ ਐਸਟੀਮੇਟ ਤੁਸੀਂ ਲਾ ਕੇ ਚਲੋ, ਇਹ ਵੀ ਕਸਟਮਰ ਨੇ ਸਲੋ ਮੋਸ਼ਨ ਵਾਲੇ ਕਬਜੇ ਕੁਬਜੇ ਲਵਾਏ ਨੇ, ਹੈਂਗਰ ਵਗੈਰਾ ਵਧੀਆ ਲਗਵਾਏ ਨੇ, ਯੂਵੀ ਬੋਰਡ ਹੈ।
ਅੱਛਾ ਠੀਕ ਹੈ।
ਇਹ ਮੈਂ ਪੱਚੀ ਹਜ਼ਾਰ ਦੀ ਰੇਂਜ ਦੇ ਵਿੱਚ ਕਸਟਮਰ ਨੂੰ ਪਈ ਸੀ, ਸੱਤ ਬਾਈ ਛੇ ਦੀ ਅਲਮਾਰੀ ਹੈ ਜੀ।
ਅੱਛਾ, ਇਹ ਕਿੰਨੇ ਦੀ ਮਿਲ ਜੂ ਬਾਈ ਜੇ ਕਿਸੇ ਨੇ ਬਣਵਾਉਣੀ ਹੋਵੇ?
ਇਹ ਸੱਤ ਬਾਈ ਛੇ ਦੀ ਅਲਮਾਰੀ ਪੱਚੀ ਹਜ਼ਾਰ ਰੁਪਏ ਦੀ ਅਲਮਾਰੀ ਹੈ ਤੇ ਡਿਲੀਵਰੀ ਤੁਹਾਨੂੰ ਵੱਖਰੀ ਲੱਗੇਗੀ।
ਅੱਛਾ, ਇਹਦੇ ਨਾਲ ਡਿਲੀਵਰੀ ਭਾਈ ਲੱਗੂਗੀ, ਇਹ ਪੱਚੀ ਹਜ਼ਾਰ ਰੁਪਏ ਦੀ ਅਲਮਾਰੀ ਹੈ।
ਹਾਂ, ਇਹ ਪੱਚੀ ਹਜ਼ਾਰ ਦੀ ਅਲਮਾਰੀ ਹੈ, ਸੱਤ ਬਾਈ ਛੇ ਦੀ ਅਲਮਾਰੀ ਹੈ।
ਹੂੰ ਅੱਛਾ ਬਾਈ, ਉਹ ਅਲਮਾਰੀ ਜਿਹੜੀ ਆ ਉਹ ਦਿਖਾਇਓ ਮਾੜੀ ਜਿਹੀ, ਜਿਹੜੀ ਆ ਆਪਾਂ ਦਿਖਾਈ ਸੀਗੀ ਅਲਮਾਰੀ, ਇਹਦਾ ਕਿਵੇਂ ਆ?
ਹਾਂਜੀ ਹਾਂਜੀ,
ਇਹ ਇਹ ਕਾਹਦੇ ਚ ਕਾਹਦੇ ਇਹਦੀ ਵੁੱਡ ਕਿਹੜੇ ਚ ਬਣੀ ਹੋਈ ਹੈ?
ਇਹ ਬੋਰਡ ਪਾਰਟੀਕਲ ਬੋਰਡ ਦੇ ਵਿੱਚ ਬਣੀ ਹੋਈ ਹੈਗੀ।
ਪਾਰਟੀਕਲ ਬੋਰਡ ਚ।
ਇੱਕ ਇਹਦੇ ਨਾਲ ਇੱਕ ਆਹ ਮਾਡਲ ਬਣਿਆ ਪਿਆ ਹੈਗਾ, ਉਹ ਉਹ ਸੱਤ ਬਾਈ ਅੱਠ ਦੀ ਸੱਤ ਬਾਈ ਅੱਠ ਦੀ ਅਲਮਾਰੀ ਹੈਗੀ, ਸੱਤ ਫੁੱਟ ਉੱਚੀ, ਅੱਠ ਫੁੱਟ ਚੌੜੀ ਹੈ, ਦੋ ਫੁੱਟ ਡੀਪ ਹੈ।
ਉਹ ਤਾਂ ਬਾਈ ਬਾਹਲਾ ਹੀ ਘੈਂਟ ਚੀਜ਼ ਆ, ਸਰਮਈ ਰੰਗ ਦੀ। ਹੂੰ ਲਓ ਜੀ, ਆਹ ਦੇਖੋ,
ਇਹ ਅਲਮਾਰੀ ਤੇ ਇਹ ਦੇਖੋ ਹੁਣ ਹੈਂਗਰ ਹੁੰਗਰ ਵਾਲਾ ਸਿਸਟਮ, ਜਿਵੇਂ ਕਿਸੇ ਨੇ ਐ ਕੱਪੜੇ ਟੰਗਣੇ ਨੇ ਜਾਂ ਕਿਸੇ ਨੇ ਉੱਪਰ ਅਸੈਸਰੀ ਵਗੈਰਾ ਰੱਖਣੀ ਆ, ਉਹ ਚੀਜ਼ ਆ ਗਈ।
ਲਓ ਜੀ, ਆਹ ਦੇਖੋ ਬਾਈ, ਆਹ ਹੈਂਗਰ ਆ ਗਿਆ ਵਿੱਚੇ।
ਹਾਂਜੀ ਹਾਂਜੀ,
ਆਹ ਉੱਪਰ ਚੈੱਕ ਕਰੋ ਜੀ, ਇੱਕ ਤੁਹਾਨੂੰ ਆਹ ਮਿਲ ਜੂ ਐਕਸਟਰਾ ਸਮਾਨ ਰੱਖੋ ਆਪਦਾ, ਜੋ ਵੀ ਜੁਐਲਰੀ ਜੁਐਲਰੀ ਜੋ ਕੁਝ ਰੱਖਣਾ।
ਆ ਉੱਪਰ। ਹਾਂਜੀ,
ਲਓ ਜੀ, ਇਹਦਾ ਹਿੱਸਾ ਆ ਹੈ ਜੀ ਨਾਲ, ਅਲੱਗ ਨਹੀਂ ਹੈਗੀ।
ਅੱਧਾ ਆ ਗਿਆ, ਇੱਕ ਆ ਆ ਗਈ।
ਲਓ ਜੀ,
ਇਹ ਸਾਡੀ ਪੰਜਾਹ ਹਜ਼ਾਰ ਦੀ ਸਾਰੀ ਅਲਮਾਰੀ ਆ ਗਈ। ਇਹਦੀ ਵੀ ਡਿਲੀਵਰੀ ਫ੍ਰੀ ਹੈ ਆਲ ਓਵਰ ਪੰਜਾਬ।
ਅੱਛਾ, ਕਿੰਨੇ ਬਾਈ ਕਿੰਨੇ ਦੀ ਹੈ ਇਹ?
ਇਹ ਸੱਤ ਬਾਈ ਅੱਠ ਦੀ ਜੀ।
ਅੱਛਾ, ਸੱਤ ਬਾਈ ਅੱਠ ਦੀ ਪੂਰੇ ਪੰਜਾਬ 'ਚ ਇਹਦੀ ਡਿਲੀਵਰੀ ਫ੍ਰੀ ਹੈ ਜੀ।
ਫ੍ਰੀ ਹੈ ਜੀ।
ਤੇ ਪੰਜਾਹ ਹਜ਼ਾਰ ਦੀ ਕਿਹਾ ਤੁਸੀਂ?
ਹਾਂਜੀ, ਪੰਜਾਹ ਹਜ਼ਾਰ ਦੀ। ਹਾਂਜੀ,
ਪੰਜਾਹ ਹਜ਼ਾਰ ਦੀ। ਲਓ ਜੀ, ਇਹ ਪੰਜਾਹ ਹਜ਼ਾਰ ਦੀ ਹੈ ਜੀ। ਸੋ ਆਹ ਸੋਫੇ ਬਈ ਆ ਵੀ ਬੜੇ ਵਧੀਆ ਨੇ ਨਾ, ਸਿੰਪਲ ਡਿਜ਼ਾਈਨ।
ਇਹ ਇਹ ਵੀ ਮੰਨ ਕੇ ਚੱਲ, ਇਹ ਵੀ ਸਾਡੇ ਮੰਨ ਕੇ ਚਲੋ ਪ੍ਰੀਮੀਅਮ ਸੈਗਮੈਂਟ ਵਿੱਚ ਸੋਫਾ, ਬਵੰਜਾ ਹਜ਼ਾਰ ਦਾ ਸਾਰਾ ਸੋਫਾ ਸੈੱਟ ਆ ਗਿਆ ਆਪਣਾ ਜੀ।
ਅੱਛਾ, ਆ ਬਈ ਆ ਵੀ ਨਾਲ ਮਿਲਣਗੇ ਡਮਰੂ?
ਇਹ ਮਟਕਾ ਪਫੀ ਨਾਲ ਆ, ਸ਼ੀਸ਼ਾ ਨਾਲ ਆ, ਜਿਹੇ ਮਰਜ਼ੀ ਤੁਸੀਂ ਕਲਰ ਡਿਜ਼ਾਈਨ ਕਰਵਾ ਲਓ ਜੀ।
ਅੱਛਾ ਜੀ, ਲਓ ਜੀ, ਕਰੋ ਚੈੱਕ। ਬੜਾ ਯਾਰ ਬਾਈ ਕੰਫਰਟੇਬਲ ਹੈ, ਗੱਦੀਆਂ ਗੁੱਦੀਆਂ ਵਧੀਆ ਲਾ ਰੱਖੀਆਂ ਨੇ।
ਹਾਂਜੀ ਹਾਂਜੀ, ਵਧੀਆ ਵਧੀਆ ਗੱਦੀਆਂ ਲਾਈਆਂ।
ਠੀਕ ਆ। ਤੇ ਆ ਬਈ ਉੱਪਰ ਇਹਦੇ ਕੀ ਲੱਗਾ?
ਇਹ ਸ਼ੀਸ਼ਾ ਲੱਗਿਆ ਹੋਇਆ ਜੀ, ਇਹ ਲੁੱਕ ਲਾਈਕ ਮਾਰਬਲ ਆ ਪਰ ਸ਼ੀਸ਼ਾ ਹੀ ਹੈ।
ਅੱਛਾ, ਸ਼ੀਸ਼ਾ। ਹੂੰ, ਮੈਂ ਤਾਂ ਹੀ ਪੁੱਛਿਆ, ਮਾਰਬਲ ਵਰਗਾ ਲੱਗ ਰਿਹਾ ਸੀਗਾ।
ਹਾਂ,
ਠੀਕ ਆ ਜੀ। ਸੋ
ਬਾਕੀ ਹੋਰ ਵੀ ਸੋਫਾ ਦੀ ਵੈਰਾਈਟੀਆਂ ਜਿੰਨਾ ਦੇਖੀ ਜਾਵਾਂਗੇ ਉਲਝੀ ਜਾਵਾਂਗੇ।
ਹਾਂ, ਉਹ ਫਿਰ ਕਹਿੰਦੇ ਨਾ ਬਹੁਤੇ ਕਮਾਦ ਚੋਂ ਗੰਨਾ ਨਹੀਂ ਪਸੰਦ ਆਉਂਦਾ, ਉਹ ਗੱਲ ਹੈ।
ਹਾਂ ਹਾਂ, ਬਾਕੀ ਜੇ ਡਿਜ਼ਾਈਨ ਕਹੋਗੇ ਉਹ ਅਸੀਂ ਬਣਾ ਦਾਂਗੇ। ਠੀਕ ਹੈ ਜੀ।
ਹੂੰ ਬਾਈ ਡਾਈਨਿੰਗ ਟੇਬਲ ਦਿਖਾਓ ਆਪਾਂ ਨੂੰ, ਡਾਈਨਿੰਗ ਟੇਬਲ ਦੀ ਡਿਮਾਂਡ ਹੈ, ਉਹ ਦਿਖਾਓ ਜੀ ਆਪਾਂ ਨੂੰ।
ਆਹ ਡਾਈਨਿੰਗ ਟੇਬਲ ਦਿਖਾਉਂਦੇ ਆ ਜੀ,
ਡਾਈਨਿੰਗ ਟੇਬਲ ਦੇਖਣ ਜਾ ਰਹੇ ਹਾਂ ਤੇ ਬਾਈ ਜੀ ਹੋਰਾਂ ਨੇ ਲਿਫਟ ਆਪਣੇ ਵਾਸਤੇ ਮੰਗਾਈ ਹੈ ਸਪੈਸ਼ਲ ਜਾਣ ਵਾਸਤੇ, ਤੇ ਲਿਫਟ ਓਪਨ ਹੈ। ਤੇ ਆ ਜਾ ਬਾਈ ਦਿਖਾ ਕਰਾਂ।
ਓਪਨ ਲੈ
ਚਲੋ ਜੀ,
ਇਹ ਸਮਾਨ ਸਮੂਨ ਨੂੰ ਸਾਨੂੰ ਸੌਖਾ ਰਹਿੰਦਾ ਜੀ।
ਹਾਂ ਬੜੀ ਮੌਜ ਰਹਿੰਦੀ। ਅੱਛਾ, weight ਵਾਹਵਾ ਚੁੱਕ ਲੈਂਦੀ ਬਾਈ ਇਹ?
ਹਾਂ, ਵੇਟ ਹੈਵੀ ਚੁੱਕ ਲੈਂਦੀ ਹੈ ਜੀ।
ਅੱਛਾ ਅੱਛਾ ਜੀ, ਚਲੋ ਜੀ ਉੱਪਰ ਚੱਲਦੇ ਹਾਂ ਤੇ ਦੇਖਦੇ ਹਾਂ ਕੀ ਕੀ ਸਿਸਟਮ ਹੈ, ਕਿਹੜੇ ਕਿਹੜੇ ਸੋਫੇ ਨੇ, ਕਿਹੜੇ ਕਿਹੜੇ ਡਾਈਨਿੰਗ ਟੇਬਲ ਐਕਚੁਅਲੀ ਉੱਪਰ ਹੈ ਨਾ ਸਾਰੇ।
ਆਹ ਉੱਪਰ ਡਾਈਨਿੰਗ ਟੇਬਲ
ਓਕੇ ਜੀ, ਠੀਕ ਹੈ ਜੀ। ਲਓ ਜੀ, ਆਪਾਂ ਪਹੁੰਚ ਗਏ ਹਾਂ ਉੱਪਰ ਵਾਲੇ ਫਲੋਰ ਤੇ, ਤੇ ਇੱਥੇ ਸਾਰੇ ਡਾਈਨਿੰਗ ਟੇਬਲ ਨੇ। ਅੰਦਰ ਚੱਲਦੇ ਹਾਂ ਤੇ ਕਰਾਉਂਦੇ ਹਾਂ ਤੁਹਾਨੂੰ ਸਾਰੀਆਂ ਜਿਹੜੀਆਂ ਚੀਜ਼ਾਂ ਉਹਨਾਂ ਨਾਲ ਵਾਕਬ। ਲਓ ਜੀ, ਕਰੋ ਚੈੱਕ। ਇਹ ਸਾਰੇ ਥਾਂ ਦੇ ਇੱਥੇ ਡਾਈਨਿੰਗ ਟੇਬਲ, ਕੁਝ ਕੁ ਬੈੱਡ ਵੀ ਹੈਗੇ ਨੇ ਜਿਹੜੇ ਜ਼ਿਆਦਾ ਹੀ ਹਾਈ ਕੁਆਲਿਟੀ ਦੇ ਨੇ। ਆਹ ਦੇਖੋ, ਆਹ ਡਾਈਨਿੰਗ ਟੇਬਲ ਆ ਗਏ। ਤੇ ਬਾਈ ਜੀ ਸਾਨੂੰ ਦੱਸੋ ਕੱਲੇ ਕੱਲੇ ਡਾਈਨਿੰਗ ਟੇਬਲ ਦੀ ਸਪੈਸੀਫਿਕੇਸ਼ਨ ਜੀ।
ਮੰਨ ਕੇ ਚਲੋ ਵੀਰੇ, ਆਪਣੇ ਕੋਲ ਜਿਵੇਂ ਸਾਗਵਾਨ ਦੇ ਡਾਈਨਿੰਗ ਟੇਬਲ ਆ ਗਏ ਆਪਣਾ, ਇਹ ਸਾਗਵਾਨ ਦੇ ਵਿੱਚ ਆ ਗਿਆ।
ਹੂੰ ਅੱਛਾ, ਸਾਗਵਾਨ ਚ ਹੈ ਜੀ। ਜੀ
ਮੈਂ ਡਾਈਨਿੰਗ ਟੇਬਲ ਦੀ ਵੈਰਾਈਟੀ ਤੁਹਾਨੂੰ ਬਹੁਤ ਮਿਲ ਜੇਗੀ। ਆਹ ਆਪਣਾ ਕਹਿੰਦੇ ਪੋਲਿਸਟਰ ਦੇ ਵਿੱਚ ਆ ਗਿਆ ਡਾਈਨਿੰਗ ਟੇਬਲ, ਜਾਂ ਜਿਵੇਂ ਆ ਮੈਟ ਪਾਲਿਸ਼ ਦੇ ਵਿੱਚ ਆ ਗਿਆ, ਜਾਂ ਸਿੰਪਲ, ਜੇ ਸਿੰਪਲ ਲੁੱਕ ਦੇ ਵਿੱਚ ਲੈਣਾ ਸਿੰਪਲ ਲੁੱਕ ਦੇ ਵਿੱਚ ਆ ਗਿਆ।
ਹਾਂਜੀ, ਅੱਛਾ ਜੀ, ਆਹ ਦੇਖੋ ਜੀ। ਹੂੰ
ਆ ਇੱਕ ਆ ਤੁਹਾਨੂੰ ਡਾਈਨਿੰਗ ਟੇਬਲ ਚੈੱਕ ਕਰਾਉਣਾ ਹੈ, ਕਿਸੇ ਕਸਟਮਰ ਦਾ ਅਸੀਂ ਆਰਡਰ ਤੇ ਬਣਾਇਆ, ਸਾਰਾ ਸਾਗਵਾਨ ਦੀ ਲੱਕੜ ਦੇ ਵਿੱਚ ਹੈ।
ਅੱਛਾ ਜੀ, ਅੱਛਾ ਜੀ, ਲਓ ਬਾਈ ਦਿਖਾਈਓ ਨਾਲ ਨਾਲ। ਅੱਛਾ, ਆਹ ਆਰਡਰ ਤੇ ਤਿਆਰ ਕੀਤਾ ਤੁਸੀਂ?
ਇਹ ਆਰਡਰ ਸਾਰਾ ਸਾਗਵਾਨ ਦੀ ਲੱਕੜ ਦੇ ਵਿੱਚ ਹੈ, ਪੀਯੂ ਪਾਲਿਸ਼ ਕੀਤੀ ਹੈ।
ਲਓ ਜੀ, ਪੀਓ ਪਾਲਿਸ਼ ਹੈ ਤੇ ਸਾਗਵਾਨ ਦੀ ਲੱਕੜ 'ਚ ਤਿਆਰ ਹੋਇਆ ਹੋਇਆ। ਲਿਆ ਬਾਈ ਨੇੜਿਓਂ ਦਿਖਾ, ਪੂਰੀ ਚਮਕ ਮਾਰ ਰਿਹਾ। ਤੇ ਗੱਦੀ ਗੁੱਦੀ ਬਾਈ ਓਕੇ ਆ?
ਇਸ ਗੱਦੀ ਗੁੱਦੀ ਸਾਰਾ ਕੁਝ ਓਕੇ ਪਾਇਆ ਹੋਇਆ ਜੀ ਇਹਦੇ ਵਿੱਚ।
ਅੱਛਾ ਜੀ, ਇਹ ਛੇ ਸੀਟਰ ਹੈ।
ਤੇ ਇਹ ਸਿਕਸ ਸੀਟਰ ਨਾਲ ਇਹਦੇ ਹੈਵੀ ਬੇਸ, ਉੱਪਰ ਇਹਦੇ ਪੱਥਰ ਆਊਗਾ ਜੀ। ਹਾਂ, ਪੱਥਰ ਅਲੱਗ-ਅਲੱਗ ਤਰ੍ਹਾਂ ਦੇ, ਸ਼ੀਸ਼ਾ, ਓਨਿਕਸ ਮਾਰਬਲ ਆ ਜਾਂਦਾ, ਪੋਲਿਸਟਰ ਮਾਰਬਲ ਆ ਜਾਂਦਾ, ਉਹ ਕਸਟਮਰ ਦੀ ਡਿਮਾਂਡ ਤੇ ਜਿਹੜੀ ਚੀਜ਼।
ਓਕੇ ਜੀ, ਪੱਥਰ ਕਿਹੜਾ ਰੱਖਦੇ ਉੱਪਰ? ਹੂੰ ਓਨੈਕਸ ਮਾਰਬਲ ਰੱਖ ਕੇ ਕਿੰਨੇ ਦਾ ਪੈ ਜਾਂਦਾ ਬਾਈ?
ਇਹ ਓਨਿਕਸ ਮਾਰਬਲ ਸਾਡਾ ਲੱਖ ਰੁਪਏ ਦਾ ਡਾਈਨਿੰਗ ਟੇਬਲ ਹੈ ਇਹ, ਛੇ ਕੁਰਸੀਆਂ, ਬੇਸ ਵੀ ਬਹੁਤ ਹੈਵੀ ਹੈ ਇਹਦੇ ਨਾਲ, ਨਾਲ ਹੀ ਪੋਲਿਸਟਰ ਓਨਿਕਸ ਮਾਰਬਲ ਹੋਊਗਾ ਇਹਦੇ ਨਾਲ।
ਹੂੰ ਅੱਛਾ। ਹੂੰ ਬਾਈ ਆਹ ਦਿਖਾਈ ਬਾਈ, ਆਹ ਦੇਖ, ਆਹ ਬਾਈ ਪਿੱਤਲ ਦਾ ਲੱਗਿਆ ਹੋਇਆ ਡਿਜ਼ਾਈਨ ਸਾਰਾ।
ਇਹ ਪਿਓਰ ਪਿੱਤਲ ਦਾ ਲੱਗਿਆ ਹੋਇਆ।
ਲਓ ਜੀ, ਇਹ ਪਿਓਰ ਪਿੱਤਲ ਦਾ ਡਿਜ਼ਾਈਨ ਲੱਗਾ ਕਰੋ ਚੈੱਕ ਤੁਸੀਂ।
ਉਹ ਮੰਨ ਕੇ ਚਲੋ ਸਾਡੇ ਕੋਲ ਆਫਰ ਦੇ ਵਿੱਚ ਵੀ ਬਹੁਤ ਡਾਈਨਿੰਗ ਟੇਬਲ ਜਿਵੇਂ ਆਹ ਡਿਲੀਵਰੀ ਫ੍ਰੀ ਹੈ ਜੀ, ਜਿਵੇਂ ਬਹੁਤ ਡਾਈਨਿੰਗ ਟੇਬਲ ਸਾਡੇ ਕੋਲ ਆਫਰ 'ਚ ਲੱਗੇ ਹੋਇਆ ਤੀਹ ਹਜ਼ਾਰ ਜਿਵੇਂ ਆਹ ਡਾਈਨਿੰਗ ਟੇਬਲ ਦੇਖੋ, ਤੀਹ ਹਜ਼ਾਰ ਦੀ ਰੇਂਜ ਦੇ ਵਿੱਚ ਆ ਗਿਆ, ਛੇ ਸੀਟਰ ਤੀਹ ਦਾ ਜੀ।
ਅੱਛਾ, ਡਿਲੀਵਰੀ ਇਹਦੀ ਫ੍ਰੀ ਹੈ? ਅੱਛਾ ਜੀ। ਹੂੰ ਆਹ ਦੇਖੋ, ਆ ਵੀ ਬਹੁਤ ਵਧੀਆ ਬਾਈ। ਕਿੰਨੇ ਦੀ ਚ? ਆਹ ਤੀਹ ਹਜ਼ਾਰ ਦਾ ਜੀ ਡਾਈਨਿੰਗ ਟੇਬਲ ਕਰੋ। ਅੱਛਾ, ਇਹ ਬਾਈ ਕਿਹੜੀ ਲੱਕੜ ਚ ਹੈ?
ਇਹ ਵੀ ਟਾਹਲੀ ਦੀ ਲੱਕੜ ਦੇ ਵਿੱਚ ਹੀ ਹੈ।
ਇਹ ਟਾਹਲੀ ਦੀ ਲੱਕੜ ਚ ਬਣਿਆ ਹੋਇਆ, ਤੀਹ ਹਜ਼ਾਰ ਦਾ, ਤੇ ਇਹਦੇ ਉੱਪਰ ਕੱਚ ਲੱਗਾ ਹੋਇਆ, ਸ਼ੀਸ਼ਾ।
ਹਾਂਜੀ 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 ਹਾਂਜੀ
ਹੂੰ ਠੀਕ ਹੈ ਜੀ। ਆਹ ਦੇਖੋ, ਬੜਾ ਸਿੰਪਲ ਜਿਹਾ ਡਿਜ਼ਾਈਨ ਹੈ ਪਰ ਵਧੀਆ ਹੈ, ਕਲਾਸਿਕ ਡਿਜ਼ਾਈਨ ਹਨਾ।
ਹਾਂਜੀ। ਕਲਾ ਬਾਕੀ ਇੱਧਰਲੇ ਪਾਸੇ ਪਏ ਨੇ ਡਾਈਨਿੰਗ ਟੇਬਲ, ਤੁਹਾਨੂੰ ਇੱਧਰ ਨਿਗਾਹ ਮਰਵਾ ਮੈਂ।
ਲਓ ਜੀ ਬਾਈ, ਇਹਦੇ ਬਾਰੇ ਦੱਸੋ। ਆ ਜਿਹੜਾ ਆ ਜਿੱਥੇ ਤੁਸੀਂ ਹੱਥ ਰੱਖਿਆ, ਇਹ ਮੈਨੂੰ ਬਹੁਤ ਵਧੀਆ ਲੱਗਿਆ।
ਇਹ ਮੰਨ ਕੇ ਸਾਗਵਾਨ ਦੇ ਵਿੱਚ ਬਣਿਆ ਹੋਇਆ, ਹੈਵੀ ਇਹਦੇ ਪਾਵੇਂ ਲੱਗੇ ਹੋਏ ਨੇ। ਚੇਅਰਾਂ ਦੇ ਚੇਅਰਾਂ ਦੇ ਵੀ ਦੇਖੋ, ਸੇਮ ਪਾਵਾਂ ਟੇਬਲ ਤੇ, ਸੇਮ ਪਾਵਾਂ ਚੇਅਰ ਤੇ।
ਲਓ ਜੀ, ਕਰੋ ਚੈੱਕ। ਆਹ ਪਾਵੇ ਦੇਖੋ ਜੀ ਤੁਸੀਂ, ਕੰਮ ਕਿੰਨਾ ਸੋਹਣਾ ਹੋਇਆ ਪਿਆ। ਇਹਨਾਂ ਚੀਜ਼ਾਂ ਦਾ ਮੁੱਲ ਹੁੰਦਾ ਬਾਈ ਇਹ ਮੀਨਾਕਾਰੀ ਦਾ। ਆਹ ਦੇਖੋ। ਅੱਛਾ, ਇਹਦੇ ਬਾਈ ਉੱਪਰ ਕੀ ਲੱਗਿਆ ਹੋਇਆ ਇਹਦੇ ਆ?
ਉਹ ਪਲਿਸਟਰ ਮਾਰਬਲ ਆ ਗਿਆ ਜੀ ਇਹ।
ਅੱਛਾ, ਪਲਿਸਟਰ ਮਾਰਬਲ ਦਿਖਾਓ ਜੀ।
ਹਾਂਜੀ,
ਅੱਛਾ, ਇਹ ਹੋ ਗਿਆ ਜੀ ਆਪਣਾ ਛੇ ਸੀਟਾਂ ਵਾਲਾ।
ਇਹ ਛੇ ਸੀਟਾਂ ਵਾਲਾ ਹੋ ਗਿਆ ਜੀ।
ਠੀਕ ਹੈ ਜੀ।
ਬਾਕੀ ਜਿਵੇਂ ਮੰਨ ਕੇ ਚਲੋ ਇੱਧਰ ਡਾਈਨਿੰਗ ਟੇਬਲ ਆਪਣੇ ਆ ਜਾਂਦੇ ਨੇ,
ਹੂੰ ਹੂੰ
ਜਿਵੇਂ ਆਹ ਚੀਜ਼ ਹੈਗੀ, ਇਹ ਵੀ ਤੀਹ ਹਜ਼ਾਰ ਦੀ ਰੇਂਜ ਦੇ ਵਿੱਚ ਆ ਗਿਆ, ਛੇ ਸੀਟਰ।
ਅੱਛਾ ਜੀ, ਇਹਦੀ ਡਿਲੀਵਰੀ ਲੱਗੂਗੀ ਬਾਈ? ਹੈਂ?
ਹਾਂਜੀ, ਇਹਦੀ ਡਿਲੀਵਰੀ ਵੱਖਰੀ ਹੋਊਗੀ।
ਅੱਛਾ ਜੀ, ਲਓ ਜੀ, ਇਹਦੀ ਡਿਲੀਵਰੀ ਅੱਡ ਲੱਗੂਗੀ। ਅੱਛਾ, ਇਹ ਬਾਈ ਕਿਹੜੀ ਵੁੱਡ ਚ?
ਇਹ ਵੀ ਟਾਹਲੀ ਦੀ ਲੱਕੜ ਦੇ ਵਿੱਚ ਬਣਿਆ ਹੋਇਆ, ਛੇ ਸੀਟਾਂ ਵਾਲਾ।
ਟਾਹਲੀ ਦੀ।
ਜਿਵੇਂ ਆਹ ਡਾਈਨਿੰਗ ਟੇਬਲ ਦੇਖੋ, ਇਹ ਵੀ ਬਹੁਤ ਸੋਹਣਾ ਬਣਿਆ ਹੋਇਆ ਸਾਰਾ।
ਓਕੇ, ਲਓ ਜੀ, ਆਹ ਕਰਿਓ ਚੈੱਕ। ਬਾਈ ਜੀ, ਕੀ ਪ੍ਰਾਈਸ ਇਹਦਾ ਰਹੂਗਾ ਜੀ?
ਇਹ ਮੰਨ ਕੇ ਚਲੋ ਸਾਡਾ ਪੈਂਹਠ ਹਜ਼ਾਰ ਦਾ ਡਾਈਨਿੰਗ ਟੇਬਲ ਆ ਗਿਆ ਸ਼ੀਸ਼ੇ ਨਾਲ, ਸਾਰਾ ਸਾਗਵਾਨ ਦੇ ਵਿੱਚ ਬਣਿਆ ਹੋਇਆ, ਇੱਲੇ ਦਾ ਕੰਮ ਕੀਤਾ ਹੋਇਆ, ਹੈਵੀ ਗੱਦਾ ਲੱਗ ਗੱਦੀ ਲੱਗੀ ਹੋਈ ਹੈ ਜਿਹੜੀ ਇਹਦੇ ਉੱਤੇ ਲੱਗੀ ਹੋਈ ਹੈ, ਕਢਾਈ ਵਾਲਾ ਕੱਪੜਾ ਸਾਰਾ ਡਿਕੋਰ ਕੰਪਨੀ ਦਾ ਕੱਪੜਾ ਲੱਗਿਆ ਹੋਇਆ।
ਅੱਛਾ ਜੀ। ਹੂੰ ਜੀ। ਅੱਛਾ ਜੀ, ਪੈਂਹਠ ਹਜ਼ਾਰ ਦਾ।
ਹਾਂਜੀ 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 ਡਿਲੀਵਰੀ ਦੀ ਫ੍ਰੀ ਹੈ ਜੀ।
ਡਿਲੀਵਰੀ ਫ੍ਰੀ ਡਿਲੀਵਰੀ ਆ। ਤਾਂ ਉੱਪਰ ਇਹਦੇ ਲੱਗਾ ਹੋਇਆ ਸ਼ੀਸ਼ਾ ਲੱਗਾ, ਦਿਖਾ ਵੀ ਕਰਾਂ।
ਸ਼ੀਸ਼ਾ ਜੀ। ਹਾਂਜੀ
ਅੱਛਾ, ਕੰਮ ਇਹਦੇ ਤੇ ਵਧੀਆ ਹੋਇਆ, ਸਾਈਡ ਤੇ ਪਾਵਿਆਂ ਪੂਵਿਆਂ ਤੇ ਸੋਹਣੀ ਮੀਨਾਕਾਰੀ ਕੀਤੀ ਹੋਈ ਆ, ਡਿਜ਼ਾਈਨ ਉੱਪਰ ਲੈਮੀਨੇਟ ਹੋਇਆ ਪਿਆ। ਤੇ ਬਾਈ ਕੋਈ ਆਫਰ ਦੇ ਦਿਓ ਹੁਣ, ਕੋਈ ਮੈਂ ਵੀਡੀਓ ਬਣਾਉਣ ਆਇਆ ਵੀ ਆ ਹਨਾ, ਮੇਰੇ ਕਰਕੇ ਕੋਈ ਡਾਈਨਿੰਗ ਟੇਬਲ ਤੇ ਆਫਰ, ਕਿਉਂਕਿ ਕਿਸੇ ਵੇਲੇ ਮੈਨੂੰ ਵੀ ਕਮੈਂਟ ਆ ਜਾਂਦੇ ਵੀ ਯਾਰ ਤੂੰ ਗਿਆ ਐ, ਤੇਰੇ ਗਏ ਦਾ ਮਾਣ ਤਾਣ ਵੀ ਕਿਸੇ ਨੇ ਰੱਖਿਆ ਕਿ ਨਹੀਂ ਰੱਖਿਆ?
ਹਾਂਜੀ ਹਾਂਜੀ ਨਹੀਂ ਨਹੀਂ, ਆਹ ਜਿਵੇਂ ਆਹ ਡਾਈਨਿੰਗ ਟੇਬਲ ਹੈ, ਇਹ ਡਾਈਨਿੰਗ ਟੇਬਲ ਦੀ ਸਾਡੀ ਮੰਨ ਕੇ ਚਲੋ ਬਹੁਤ ਸੇਲ ਹੈ।
ਅੱਛਾ ਜੀ।
ਇਹ ਸਾਡਾ ਆਫਰ ਦੇ ਵਿੱਚ ਪੰਤਾਲੀ ਹਜ਼ਾਰ ਦਾ ਡਾਈਨਿੰਗ ਟੇਬਲ ਹੈ।
ਅੱਛਾ ਜੀ, ਪੰਤਾਲੀ ਹਜ਼ਾਰ ਦਾ।
ਛੇ ਛੇ ਕੁਰਸੀਆਂ ਨੇ, ਇੱਕ ਟਾਹਲੀ ਦੀ ਲੱਕੜ ਦੇ ਵਿੱਚ, ਕਢਾਈ ਵਾਲਾ ਡਾਈਨਿੰਗ ਟੇਬਲ ਹੈ, ਸ਼ੀਸ਼ਾ ਅੱਠ ਐਮ ਐਮ ਦਾ ਨਾਲ ਹੈ ਤੇ ਡਿਲੀਵਰੀ ਇਹਦੀ ਫ੍ਰੀ ਆਲ ਓਵਰ ਪੰਜਾਬ, ਚਾਹੇ ਬੰਦਾ ਆਪਣੇ ਤੋਂ ਪਠਾਨਕੋਟ ਬੈਠਾ ਮੰਗਾ ਲੇ, ਅਸੀਂ ਬਰਨਾਲੇ ਤੋਂ ਗੱਲ ਕਰ ਰਹੇ ਹਾਂ।
ਅੱਛਾ ਜੀ। ਹੂੰ
ਡਿਲੀ ਹਾਂ, ਪੰਤਾਲੀ ਹਜ਼ਾਰ ਦੇ ਸਣੇ ਪਹੁੰਚ ਪਠਾਨਕੋਟ ਦੀ ਵੀ ਦੇ ਦਾਂਗੇ,
ਪੰਤਾਲੀ ਹਜ਼ਾਰ ਚ। ਲਓ ਜੀ, ਪੰਤਾਲੀ ਹਜ਼ਾਰ ਦੇ ਵਿੱਚ ਪੰਜਾਬ 'ਚ ਕਿਤੇ ਵੀ ਤੁਸੀਂ ਆਹ ਸੋਫਾ ਆ ਸੌਰੀ ਡਾਈਨਿੰਗ ਟੇਬਲ ਦਾ ਸੈੱਟ ਜਿਹੜਾ ਛੇ ਸੀਟਾਂ ਵਾਲਾ ਮੰਗਾ ਸਕਦੇ ਹੋ। ਡਿਲੀਵਰੀ ਦੇ ਕੋਈ ਚਾਰਜ ਨਹੀਂ ਲੱਗਣਗੇ ਬਾਈ ਜੀ, ਜਿੰਨੇ ਮਰਜ਼ੀ ਆਰਡਰ ਆ ਜਾਣ ਮਿਲ ਜੂ।
ਮਿਲ ਜੂਗਾ ਜੀ।
ਲਓ ਜੀ, ਸਮਾਨ ਤੁਹਾਨੂੰ ਸਾਰਾ ਹਰ ਵੇਲੇ ਅਵੇਲੇਬਲ ਰਹੂਗਾ। ਤੇ ਇਹ ਸੀ ਜੀ ਆਪਣਾ ਬਰਨਾਲਾ ਵੁੱਡ ਵਾਲਿਆਂ ਦਾ ਸਾਰਾ ਤੁਹਾਨੂੰ ਫਰਨੀਚਰ ਆਪਾਂ ਦਿਖਾਇਆ ਹੈ। ਤੇ ਤੁਸੀਂ ਆਪਦਾ ਪਸੰਦ ਕਰਕੇ ਦਿੱਤੇ ਹੋਏ ਨੰਬਰਾਂ ਤੇ ਕਾਲ ਕਰਕੇ ਪ੍ਰੀ ਬੁਕਿੰਗ ਵੀ ਬਾਈ ਜੀ ਕਰਵਾ ਸਕਦੇ ਹੋ ਹਨਾ ਜੀ।
ਹਾਂਜੀ ਹਾਂਜੀ ਹਾਂਜੀ
ਤੇ ਤੁਹਾਡੇ ਘਰੇ ਆ ਸਮਾਨ ਜਿਹੜਾ ਪਹੁੰਚ ਜਾਊਗਾ। ਬਾਈ ਜਿਵੇਂ ਹੁਣ ਕਈ ਬੰਦੇ ਚੁਆਇਸ ਹੁੰਦੀ ਵੀ ਜਿਵੇਂ ਮੰਨ ਲਓ ਇੱਕ ਡਾਈਨਿੰਗ ਟੇਬਲ ਪਸੰਦ ਕਰ ਲਿਆ ਤੀਹ ਹਜ਼ਾਰ ਵਾਲਾ, ਠੀਕ ਆ, ਨਾਲ ਪਸੰਦ ਆ ਗਿਆ ਆਪਾਂ ਨੂੰ ਕੋਈ ਬੈੱਡ, ਕੱਲੀ ਕੱਲੀ ਆਈਟਮ, ਉੱਥੇ ਫਿਰ ਡਿਲੀਵਰੀ ਫ੍ਰੀ ਹੋ ਜਾਊਗੀ।
ਹਾਂ ਹਾਂਜੀ, ਉਹ ਐਂ ਕੱਲੀ ਕੱਲੀ ਆਈਟਮ ਵੀ ਲੈ, ਉਹ ਤੇ ਵੀ ਕੋਈ ਨਹੀਂ, ਡਿਲੀਵਰੀ ਫ੍ਰੀ ਕਰ ਦਾਂਗੇ। ਇਕੱਲੇ ਨਗ ਮਗਰ ਨਹੀਂ, ਜੇ ਕੋਈ ਸਮਾਨ ਕਸਟਮਰ ਦਾ ਵੱਧ।
ਲਓ ਜੀ। ਹੂੰ ਨਹੀਂ ਕੱਲੇ ਨਗ ਮਗਰ ਨਹੀਂ ਬਾਈ।
ਹਾਂ ਠੀਕ ਹੈ ਜੀ।
ਚਲੋ ਜੀ। ਹਾਂਜੀ ਹਾਂਜੀ
ਬਾਕੀ ਸਾਡੇ ਹੋਰ ਵੀ ਤੁਹਾਨੂੰ ਪਤਾ ਹੀ ਹੈ ਸਟੋਰ ਹੈਗਾ, ਮੋਹਾਲੀ ਹੈ, ਆਊਟਲੈਟ ਦੇ ਵਿੱਚ ਹੈ।
ਹਾਂ ਜੀ ਹਾਂ।
ਲਓ ਜੀ, ਇਹ ਸੀ ਆਪਣਾ ਅੱਜ ਦਾ ਵਲੌਗ ਜੀ, ਤੇ ਤੁਹਾਨੂੰ ਬਰਨਾਲਾ ਵੁੱਡਸ ਆਪਾਂ ਸਾਰਾ ਜਿਹੜਾ ਇਹਨਾਂ ਦਾ ਫਰਨੀਚਰ ਸੀ ਇਹ ਦਿਖਾਇਆ। ਸੋ ਵੀਰ ਜੀ, ਇੱਕ ਵਾਰੀ ਐਡਰੈਸ ਤੁਸੀਂ ਦੱਸ ਦਿਓ ਜੀ।
ਐਡਰੈਸ ਹੀ ਸਾਡਾ ਬਰਨਾਲੇ ਹੈ ਸ਼ੋਰੂਮ, ਬਾਕੀ ਪੰਜਾਬ ਦੇ ਵਿੱਚ ਸਾਡੇ ਦੋ ਤਿੰਨ ਸਟੋਰ ਹੋਰ ਵੀ ਨੇ।
ਹਾਂਜੀ
ਮੰਨ ਕੇ ਚੱਲੋ ਸਾਡਾ ਮੁ- ਹੰਡਾਇਆ ਆਊਟਲੈਟ ਹੈ, ਮੋਹਾਲੀ ਵੀ ਸਾਡਾ ਸ਼ੋਰੂਮ ਹੈਗਾ ਬੀਐਸਸੀ ਸੈਕਟਰ ਦੇ ਵਿੱਚ।
ਹੂੰ
ਬਰਨਾਲੇ ਤੋਂ ਤੁਸੀਂ ਸਾਡੀ ਸਾਰੀ ਵੀਡੀਓ ਕੱਢ ਕੇ ਦਿਖਾਈ ਦਿੱਤੀ ਹੈ ਕਿ ਕੀ ਕੀ ਵੈਰਾਈਟੀ ਆਪਾਂ ਰੱਖਦੇ ਆ।
ਹਾਂਜੀ ਹਾਂਜੀ ਬਿਲਕੁਲ ਜੀ।
ਇਹ ਮੰਨ ਕੇ ਚੱਲੋ ਜੇ ਤੁਸੀਂ ਸਾਡੇ ਸ਼ੋਰੂਮ ਬਰਨਾਲੇ ਤੇ ਵਿਜ਼ਿਟ ਕਰਨਾਗਾ, ਸਾਡਾ ਨੀਅਰ ਬੱਸ ਸਟੈਂਡ ਸਾਡਾ ਸ਼ੋਰੂਮ ਹੈ।
ਹਾਂਜੀ।
ਬਾਕੀ ਸਾਡਾ ਜਿਹੜਾ ਨੰਬਰ ਹੈ ਅਠਾਨਵੇਂ ਜ਼ੀਰੋ ਦੋ ਦੋ ਚਾਰ ਦੋ ਜ਼ੀਰੋ ਦੋ ਦੋ। ਜੇ ਇਹ ਨੰਬਰ ਬਿਜ਼ੀ ਚੱਲ ਰਿਹਾ ਹੁੰਦਾ, ਕਈ ਵਾਰ ਫੋਨ ਜ਼ਿਆਦਾ ਆਉਂਦੇ ਨੇ, ਸਾਡਾ ਸੈਕੰਡ ਨੰਬਰ ਹੈ ਅੱਸੀ ਹਜ਼ਾਰ ਸਤਾਹਠ ਜ਼ੀਰੋ ਬਾਈ ਜੀ। ਠੀਕ ਹੈ ਜੀ।
ਲਓ ਜੀ, ਨੰਬਰ ਆ ਗਏ, ਬਾਕੀ ਨੰਬਰ ਆਪਾਂ ਸਕਰੀਨ ਤੇ ਵੀ ਪਾ ਦਿੰਨੇ ਆ, ਡਿਸਕ੍ਰਿਪਸ਼ਨ 'ਚ ਵੀ ਐਡਰੈਸ ਪਾ ਦਾਂਗੇ ਆਪਾਂ ਸਾਰਾ। ਸੋ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਜੀ ਇਦਾਂ ਦੀਆਂ ਹੋਰ ਵੀਡੀਓ ਲਈ, ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਜਰੂਰ ਜੀ ਕਿੱਦਾਂ ਦਾ ਲੱਗਾ ਆਪਣਾ ਅੱਜ ਦਾ ਵਲੌਗ ਜੀ। ਧੰਨਵਾਦ।